ਵੀ ਜਹਾਜ਼ 'ਚ ਬੈਠੇ ਜਦ ਅੱਧੇ ਪੌਣੇ ਘੰਟੇ ਤੱਕ ਬੋਰ ਜੇ ਹੋਏ, ਫੇਰ ਯਾਦ ਆਇਆ ਵੀ ਉਹਨਾਂ ਦੇ ਤਾਂ ਸਕਰੀਨਾਂ ਹੀ ਆਉਂਦੀਆਂ, ਵੀ ਇਹ ਤਾਂ ਕੁਛ ਨਹੀਂ, ਉਹੀ ਢੱਕਣ ਜਿਹਾ ਖੋਲ ਲੈ, ਲਾ ਲਾ, ਉਹਨਾਂ ਨੇ ਮੀਨੂ ਜਿਹਾ ਖੋਲ ਲੈ, ਬੰਦ ਕਰ
ਮੈਂ ਕਿਹਾ ਨੈਟ ਹੀ ਨਾ ਚੱਲੇ ਤਾਂ ਫਿਰ।
ਟਾਕੀ ਉਹ ਤਾਂ ਟੱਕਰ ਖੋਲ੍ਹਣੀ ਪਈ।
ਫੇਰ ਤਾਂ ਟਾਕੀ
ਟਾਕੀ ਨਾ ਕਿਤੇ ਕੋ, ਇਹ ਤਾਂ ਟਾਕੀ ਖੋਲੋ ਪਹਿਲਾਂ ਉਹਦੀ।
ਸਾਨੂੰ ਨਾ ਜਿਹੜੇ ਹੁਣ ਸੀ ਨਾ ਮੰਗੇ ਜਾਂਦੇ ਹੋਏ ਵੀ ਮਤਲਬ ਖਾਣ ਪੀਣ ਦਾ ਸਿਸਟਮ ਵਧੀਆ।
ਖੋਲ ਕੇ ਬਹਿ ਜਾਓ ਕਿਤੇ।
ਆਹ ਉਹ ਤਾਂ ਪੈਸੇ ਵਾਲਾ ਦੀ ਤਾਂ ਸ਼ੀਸ਼ੇ ਵੀ ਦੀ ਐ ਦੇਖੀ ਵੀ ਕਿੰਨੀ ਕੁ ਦੂਰ ਰਹਿ ਗਿਆ ਦੁਬਈ, ਉਤਰੂਗਾ ਕਿੱਥੇ।
ਵਿੱਚ ਜਿਹੜੇ ਬੰਦੇ ਖਾਣ ਪੀਣ ਦੇ ਪੈਗ ਸ਼ੈਗ ਵੀ ਫੁੱਲ ਚੱਲੇ।
ਅੱਛਾ ਜੀ।
ਹੋਰ।
ਮੈਂ ਤਾਂ
ਭੋਰਾ ਭੋਰਾ ਤੁਸੀਂ ਹੱਥ ਕਰ ਲਿਆ ਕਰਦੇ ਲਵੋਂ ਦੀ।
ਪਾਣੀ ਵਾਲੀ ਹਵਾ ਜੀ ਦੱਬਿਆ।
ਆਇਆ ਆਇਆ ਕਰੇ ਵੀ ਦਿਓ ਜੀ ਕੋਲਡ ਡਰਿੰਕ।
ਉਹਨਾਂ ਟਿਸ਼ੂ ਪੇਪਰ ਜਿਹਾ ਸਾਰੇ ਖਿੱਚ ਕੇ ਲੈ ਗਿਆ, ਮੈਂ ਤਾਂ ਮੁੜ ਕੇ ਬਾਥਰੂਮ ਹੀ ਨਹੀਂ ਗਿਆ ਜਹਾਜ਼ 'ਚ ਮਾਰਨ ਤੇ।
ਬਿਨਾਂ ਭੇਤ ਤੋਂ ਕੀ ਪਤਾ ਲੱਗਦਾ।
ਭਾਈ ਮੇਰੇ ਤਾਂ ਪੰਗਾ ਪੈਂਦਾ ਸੀ ਹੋਰ, ਮੇਰੇ ਤਾਂ ਬਾਥਰੂਮ ਨਹੀਂ ਆਉਂਦੀ ਜਹਾਜ਼ 'ਚ, ਮੇਰੇ ਤਾਂ ਬਾਥਰੂਮ ਨਹੀਂ ਆਉਂਦੀ ਮੇਰੇ ਤਾਂ। ਹਾਂ ਮੰਗੇ, ਸਾਲਾ ਮਾ ਪੰਗਾ ਛਿੜ ਗਿਆ ਤਾਂ ਬਈ।
ਇਹ ਡਰਦੀ ਮਾਰ ਬਾਥਰੂਮ ਦਾ ਤਾਂ ਹੀ ਚੜ੍ਹ ਕੇ।
ਆਹੀ ਨਾ ਕਰੇ, ਮੈਂ ਬੜਾ ਪੰਗਾ ਛਿੜਿਆ ਤਾਂ ਬਈ।
ਚੱਲ ਇੰਨਾ ਕੁ
ਡਾਕਟਰ ਲੈ ਕੇ ਜਾਇਆ ਕਰੇ, ਉਹ ਵੀ ਨਾਲ ਲੈ ਕੇ ਜਾਇਆ ਕਰੇ।
ਫੇਰ ਤੂੰ ਡਾਕਟਰ ਨੂੰ ਕਹਿਣਾ ਕਿ ਥੈਲੀ ਚੱਕ ਲੈ ਬਾਥਰੂਮ ਵਾਲੀ, ਪੈਪ ਲਾ ਕੇ ਬਹਿ ਜਾਂਦਾ ਉੱਥੇ, ਕੰਮ ਹੀ ਨਿਬੜ ਜਾਣਾ ਤੇਰਾ।
ਗੋਲੀਆਂ ਵੀ ਲੈ ਕੇ ਰੱਖ ਨਾਲ।
ਉੱਥੇ ਜਾ ਕੇ ਥੈਲੀ ਤਾਰ ਕੇ ਅੰਗਰੇਜ਼ ਨੂੰ ਫੜਾ ਦਿੰਦਾ।
ਗਿਫਟ, ਗਿਫਟ ਇੰਡੀਆ।
ਉਹ ਜਿਹੜਾ ਹਾਊ ਸ਼ਾਊ ਲੈਣ ਆਇਆ ਸੀ ਤੁਹਾਨੂੰ ਗੱਡੀ ਵਾਲਾ।
ਕਹਿੰਦੇ ਜੂਸ ਲਿਆਂਦਾ।
ਇੰਡੀਆ ਦੀ ਰੰਬ ਆਈ ਆ ਕਹਿੰਦੇ।
ਵਿਸਕੀ ਆ ਕਹਿੰਦੇ ਪੈਕਿੰਗ।
ਸਾਦੀ ਬਾਬੇ ਨੇ ਹੱਥ ਵਿਚਾਰੇ ਨੇ ਪਹਿਲਾਂ ਵੀ ਦੱਸਿਆ ਤੈਨੂੰ ਮੈਂ ਬੁਲਾ। ਫਿਰ ਮਾਮੇ ਗਮਦੂਰ ਨੇ ਕਿਹਾ, ਬਾਬੇ ਚੱਕੀ ਨਾ, ਕਹਿੰਦਾ ਇਹਦਾ ਕੁਛ ਹੋਰ ਹੋਣਾ। ਮੈਂ ਕਹਿੰਦਾ ਲਿਫਾਫਾ ਇੰਨਾ ਵਧੀਆ ਚੱਕਿਆ ਕਿਉਂ ਨਾ? ਉਹੀ ਬੋਲਦਾ ਹੁੰਦਾ ਸੀ। ਓਹੋ, ਕਹਿੰਦਾ ਇਹ ਤਾਂ ਬਸ ਵਿਚਾਰੇ ਦੇ ਹੱਥ ਭਰ ਗਏ ਸਾਰੇ।
ਹੋਰ ਕਈ ਲੋਕਾਂ ਨੂੰ ਐ ਹੁੰਦਾ ਵੀ ਸੜਕ ਤੇ ਕੋਈ ਸਮਾਨ ਗਿਰਿਆ ਪਿਆ ਵੀ ਚੱਕੀਏ, ਹਨਾ।
ਤਾਂ ਹੀ ਕਹਿੰਦੇ ਨੇ ਬਈ ਬੱਸਾਂ 'ਚ ਵੀ ਬੋਲਿਆ ਕਰਦੇ ਨੇ, ਉੱਥੇ ਆਪਾਂ ਜਾਂ ਉੱਥੇ ਖੜੇ ਨੇ, ਉੱਥੇ ਆਪਣਾ ਰੇਲਵੇ ਸਟੇਸ਼ਨ ਤੇ ਵੀ, ਕਿਸੇ ਵੀ ਅਗਿਆਤ ਵਸਤੂ को हाथ ना लगाएं।
ਪਰ ਆਪਣੇ ਕਾਹਨੂੰ ਹਟਦੇ ਨੇ ਮਾਨ ਬੇਈਮਾਨ।
ਵੀ ਲਾ ਕੇ ਦੇਖਾਂਗੇ ਕਿਹੜੀ ਗੱਲ ਹੈ।
ਵੀ ਕਿਤੇ 500 ਦਾ ਨੋਟ ਨਾ ਵਿੱਚ ਪਿਆ ਹੋਵੇ।
ਹਾਂ, ਲਿਫਾਫਾ ਉਹ ਸੀ, ਕਹਿੰਦਾ ਕਿਸੇ ਦਾ ਲਿਫਾਫਾ ਡਿੱਗਿਆ ਹੋਣਾ, ਲਿਫਾਫਾ ਕਿਸੇ ਦਾ।
ਹੋਰ।
ਉਹ ਗਮਦੂਰ ਤੇਰੇ ਮਾਮਾ ਸਾਹਿਬ ਬਿੰਦੇ ਨੂੰ ਕਹੀ ਜਾਵੇ, ਕਹਿੰਦਾ ਬਾਬੇ ਚੱਕੀ ਨਾ ਤੂੰ, ਤੇਰੇ ਤਾਏ ਸਰਪੰਚ ਨਾਲ ਜਾ ਦੇ ਨਾ, ਮੇਰੇ ਤਾਏ ਸਰਪੰਚ ਨਾਲ ਜਾ ਦੇ ਮਲਾਜਾ ਸੀ ਉਹਦਾ ਤੇਰੇ ਨਾਨੇ ਨਾਲ। ਸਾਦੀ ਤੂੰ ਜਾਣਦਾ ਪਰ ਤੈਨੂੰ, ਤੇਰੇ ਨਾਨੇ ਸਾਦੀ ਨੂੰ ਬਾਰੇ। ਹੁਣ ਤਾਂ ਮਰਿਆ ਉਸੇ ਸੁਰਤ ਜੀ ਚ, ਆਉਂਦਾ ਤਾਂ ਹੁੰਦਾ ਸੀ ਤੇਰੇ ਨਾਨੇ ਉਹਨਾਂ ਕੋਲ।
ਨਾਂ ਮੈਂ ਨਾਂ ਨਹੀਂ ਉਹਦਾ ਜਾਣਦਾ, ਮੈਂ ਨਾਂ ਨਹੀਂ ਜਾਣਦਾ।
ਮੈਂ ਤਾਂ ਦੇਖਣਾ, ਉਹ ਦੇਖਣਾ।
ਜਦੋਂ ਬੰਦਾ ਪਹਿਲੀ ਵਾਰ ਚੜ੍ਹਦਾ, ਉਹਨੂੰ ਕੋਈ ਐਕਸਪੀਰੀਅੰਸ ਨਹੀਂ ਹੁੰਦਾ। ਚੜ੍ਹਨ ਤੋਂ ਬਾਅਦ ਹੀ ਐਕਸਪੀਰੀਅੰਸ ਹੁੰਦਾ ਵੀ ਇਹਦੇ ਵਿੱਚ ਕੀ ਕੁਛ ਹੋਣਾ ਚਾਹੀਦਾ ਨਾ।
ਨਾਲੇ ਉਹ ਵੀ ਯਾਦ ਵੀ ਨਹੀਂ ਹੁੰਦਾ, ਆਪਾਂ ਫਿਲਮਾਂ ਵਗੈਰਾ ਦੇਖਦੇ ਆ, ਨਾਲੇ ਆਪਾਂ ਦੇਖਦੇ ਵੀ ਕਿੰਨਾ ਕੁਛ ਹੁੰਦਾ, ਪਰ ਆਪਣੇ ਇਹ ਚੀਜ਼ਾਂ ਯਾਦ ਨਹੀਂ ਹੁੰਦੀਆਂ ਹੈਗੀਆਂ ਵੀ
ਹੁਣ ਜਿਵੇਂ ਆਹ ਹੋਟਲ ਦਾ ਇਹਨਾਂ ਨੇ ਹੁਣ ਕਿੰਨਾ ਕੁ ਸਿੱਖਿਆ, ਦੋ ਵਾਰ ਜਾ ਕੇ ਆਏ ਨੇ, ਇਹਨਾਂ ਨੂੰ ਕਿੰਨਾ ਕੁ ਸਿੱਖਣ ਨੂੰ ਵੀ ਹੋਟਲ ਇਹਨਾਂ ਨੂੰ ਉਹ ਪਿੰਡ 'ਚ ਦੇਤਾ ਹਨਾ, ਫਰਕ ਨਾਲ ਇੱਥੇ ਵੀ ਸ਼ਹਿਰ ਤੋਂ ਸ਼ਹਿਰ ਦੇ ਵਿੱਚ ਮਿਲੇ।
ਪਿੰਡ ਨਹੀਂ ਸ਼ਹਿਰ।
ਮੈਂ ਇੱਕ ਗੱਲ ਕਹਿਣਾ, ਚਲੋ ਵੀ ਜਦੋਂ ਵੀ ਹਾਂ, ਜਦੋਂ ਕਿਤੇ ਵੀ ਜਾਣਾ ਨਾ ਆਪਾਂ ਨੇ, ਚਲੋ ਬੰਦੇ ਨੂੰ ਨਾ ਜਿਵੇਂ ਕਹਿੰਦੇ ਵੀ ਇੱਕ ਦੋ ਵਾਰ ਤੇ ਪਤਾ ਲੱਗਦਾ ਹੁੰਦਾ।
ਇੰਡੀਅਨ ਫੂਡ ਨਹੀਂ ਮਿਲਿਆ ਉੱਥੇ ਵੀ ਚੱਲ ਇੰਡੀਅਨ ਫੂਡ ਦੀ ਗੱਲ। ਹਾਂ,
ਹੁਣ ਜਦੋਂ ਕਿਤੇ ਵੀ ਜਾਣਾ, ਜੇ ਬੰਦਾ ਪਹਿਲਾਂ ਨਾ ਉਹਦੇ ਬਾਰੇ ਪੂਰਾ ਸਰਚ ਕਰੇ ਪਹਿਲਾਂ
ਹੁਣ ਪ੍ਰਪੇਅਰ
ਹੂੰ।
ਪੂਰਾ ਐਨ ਪ੍ਰਪੇਅਰ ਹੋਵੇ ਆਪਾਂ ਨੇ ਕਿੱਥੇ ਲੈਣਾ।
ਹੋਵੇ।
ਹੁਣ ਆਪਣੇ ਦੁਬਈ ਦੇਖੇ ਮੰਗੇ, ਦੁਬਈ ਆਪਣਾ ਪੈਕੇਜ ਸੀ, ਆਪਾਂ ਉੱਥੇ ਵੀ ਸ਼ਹਿਰ ਤੋਂ ਬਾਹਰ ਸੀ, ਉਹਦਾ ਆਪਣਾ ਇੱਕ ਪੈਕੇਜ ਆਪਾਂ ਨੂੰ ਘੁਮਾਉਣ ਵਾਸਤੇ ਲੈ ਜਾਂਦੇ।
ਹੂੰ ਹੂੰ ਹੂੰ।
ਜੇ ਆਪਾਂ ਆਪਦੇ ਵੇਲੇ ਬੰਦਾ ਕਹਿੰਦਾ ਵੀ ਹਮੇਸ਼ਾ ਉੱਥੇ ਹੋਟਲ ਕਰੋ ਜਿੱਥੇ ਉਹਦੇ ਆਲੇ ਦੁਆਲੇ ਕੋਈ ਮੰਨ ਕੇ ਚੱਲੋ ਕੋਈ ਰਿਹਾਇਸ਼ੀ ਏਰੀਆ ਹੋਵੇ, ਜਾਂ ਲਵੇ ਉਹਦੇ ਏਅਰਪੋਰਟ ਹੋਵੇ, ਜਾਂ ਲਵੇ ਉਹਦੇ ਮੈਟਰੋ ਸਟੇਸ਼ਨ ਹੋਵੇ, ਵੀ ਉੱਥੇ ਆਪਦਾ ਹੋਟਲ ਲਓ। ਚਾਹੇ ਉੱਥੇ ਦੋ ਉੱਥੇ ਜੇ ਥੋੜ੍ਹਾ ਮਹਿੰਗਾ ਹੋ ਜੇ, ਪਰ ਉੱਥੇ ਆ ਤੈਨੂੰ। ਹੁਣ ਆਪਾਂ ਅੱਜ ਕਿਤੇ ਦੁਬਈ ਤੋਂ ਘੁੰਮਣ ਜਾਂਦੇ ਜਾਂ ਆਪਾਂ ਟੈਕਸੀ 'ਤੇ ਗਏ, ਜੇ ਰੋਟੀ ਖਾਣ ਗਏ ਤਾਂ ਆਪਾਂ ਕਿੱਥੇ ਗਏ ਤੇ ਉਦੋਂ $100 ਦੀ ਰੋਟੀ ਖਾਧੀ, 100 ਸਾਡਾ ਉਹ ਲੈ ਗਿਆ।
ਹਾਂ।
ਜੇ ਲਵੇ ਲਾਉਣੇ ਹੁੰਦਾ ਤੁਰ ਕੇ ਜਾ ਕੇ ਖਾਏ ਆਉਂਦੇ।
ਹਾਂ,
ਇੱਥੇ ਥਾਈਲੈਂਡ ਵੀ ਤਾਂ ਤੁਸੀਂ ਤੁਰ ਕੇ ਟੈਕਸੀ ਨਾਲ ਗਏ।
ਹੋਰ ਇੱਥੇ ਵੀ ਹੁੰਦੇ ਸਾਡੇ ਨਾਲ 300 ਰੁਪਇਆ ਤੋਂ ਤਿੰਨ ਚਾਰ ਦੀ ਰੋਟੀ ਆ ਗਿਆ, 300 ਰੁਪਇਆ ਤੋਂ ਲੈ ਜਾ ਕਰੇ।
ਚਲੋ ਕੋਈ ਨਾ, ਫੇਰ ਵੀ ਤੁਸੀਂ ਜਾਏ ਵਧੀਆ ਰਹੇ, ਚਾਹੇ $100 ਗੱਡੀ 'ਚ ਬਹਿ ਕੇ ਗਏ।
ਜਿਹੜੇ ਵਿਚਾਰੇ ਹੁਣ ਆਪਣੇ ਵਰਗੇ ਨਿਕਲ ਹੀ ਨਹੀਂ ਹੈਗੇ ਬਾਹਰ,
ਬਸ ਚਲੋ ਤੁਹਾਨੂੰ ਲੈ ਚੱਲਦੇ ਹਾਂ ਦੁਬਈ, ਤੁਹਾਨੂੰ ਚਾੜ ਦਾਂਗੇ ਤੁਹਾਨੂੰ ਉਹ ਬੁਰਜ ਖਲੀਫੇ ਦੇ ਉੱਪਰ,
ਡਰ ਲੱਗਦਾ। ਆਪਣਾ ਇੰਨਾ ਵੀ ਨਹੀਂ ਹੈਗਾ।
ਬੁਰਜ ਖਲੀਫੇ ਚਾੜਾਂਗੇ।
ਪੈਸਾ ਵਾਲਾ ਲੱਗਦਾ।
ਹੂੰ।
ਇੰਨਾ
ਇੱਕ ਅੱਧੇ ਜਾਣੇ ਦਾ ਤਾਂ ਝੱਲਿਆ ਜਾਂਦਾ, ਇੰਨੇ ਜਣਿਆਂ ਦਾ ਤਾਂ ਝੱਲਣਾ ਬਹੁਤ ਔਖਾ।
ਉਹ ਖਰਚਾ ਓਵਰ ਹੋ ਜਾਣਾ
ਨਹੀਂ ਉਧਰ ਆਪਾਂ ਜੇ ਮੰਗੇ ਇੱਕ ਗੱਲ ਹੋਰ ਆ, ਆਪਾਂ ਜਿੰਨੇ ਕ
ਘਰਬਾਹਟ ਹੁੰਦੀ ਆ।
ਪਰੌਂਠੇ ਨਾਲ ਲੈ ਜੇ ਬੁਰਜ ਖਲੀਫੇ ਦਾ ਭੁੱਖ
10-15 ਹੁੰਦਾ ਹੋਊ।
ਹੈ ਮੰਗੇ,
ਲੱਗਿਆ ਹੁੰਦੀ ਆ, ਆਪਦੇ ਬੈਠ ਕੇ ਖਾ
ਹੈ।
ਜਿੰਨਾ ਕੁ
ਲਿਓ।
10-15 ਹਜ਼ਾਰ ਹੁੰਦਾ ਹੋਊ ਟਿਕਟ ਟੁਕਟ ਬਸ।
ਆਪਾਂ ਖਰਚਾ ਕਰਕੇ ਆਏ ਤੇ ਜਾਂ ਚਾਰੇ ਵਗ ਜਾਂਦੇ ਜੋ ਤਾਂ।
ਹੂੰ।
ਨਾ ਆਹ ਸੁਖਵੀਰ, ਹੋਟਲ ਹੋਟਲ ਚ ਰਹਿਣ ਦਾ, ਰੋਟੀ ਪਾਣੀ
ਹੋਰ।
ਹਾਂ, ਹੋਟਲ ਦਾ ਹੋਊ।
ਦਾ, ਟਿਕਟ ਦਾ ਥੋੜਾ।
1.5 ਲੱਖ ਵਾਂਗੂ ਖਰਚਾ ਆ ਜਾਂਦਾ ਇੱਕ ਜਣੇ ਦਾ।
ਹਾਂ, ਟਿਕਟ ਤਾਂ ਘੱਟ ਆ ਜਿਹੜਾ ਉੱਥੇ ਆਪਣਾ।
ਉਹ ਵੀ ਸੂਰੀ ਨਾ ਉਹ ਉੱਥੇ ਜਿਹੜੇ ਫੈਲ ਲਾਉਂਦੇ ਨੇ ਵੀ ਸੂਰੀ, ਉਹਨਾਂ ਦੇ ਨਾਲ ਕੰਟੈਕਟ ਨੇ, ਉਹ ਗਾਹਾਂ ਦੀ ਗਾਹਾਂ ਉਹ ਕਰ ਲੈਂਦੇ ਨੇ ਪੈਸੇ ਦੇ।
ਹਾਂ।
ਟਿਕਟ ਤਾਂ ਸਸਤੀ ਹੈ ਆ, ਟਿਕਟ ਤਾਂ।
ਨਾ, ਟਿਕਟ ਨਹੀਂ ਹੋਊਗਾ ਹੋਟਲ ਦਾ।
ਹਾਂ, ਬਾਕੀ ਹੋਟਲ ਦੀ ਬਾਹਲਾ ਪੈ ਜਾਣਾ ਖਰਚਾ।
ਬਾਕੀ ਚੱਲ ਜੇ ਕੋਈ ਆਪਦਾ ਬੰਦਾ ਗਿਆ ਹੋਇਆ ਹੁੰਦਾ ਸਾਂਭਣ ਵਾਲਾ ਤਾਂ ਉਹਦਾ ਵਿੱਚ ਬਹੁਤ ਫਾਇਦਾ ਹੋ ਜਾਂਦਾ।
ਹੂੰ।
ਹਾਂ, ਵੀ ਇੱਕ ਤਾਂ ਅਗਲੇ ਨੂੰ ਹੋਟਲ ਨਹੀਂ ਲੈਣਾ ਪੈਂਦਾ।
ਪਹਿਲਾਂ ਸਾਨੂੰ ਬੁਲਾਇਆ ਬੰਦੇ ਨੇ, ਬਹੁਤ ਬੁਲਾਇਆ, ਉਦੋਂ ਉਡੀਕਾ ਆਇਆ ਵੀ ਕਣਕਾਂ ਕੁਣਕਾਂ ਵੱਢਣ ਵਾਲੀਆਂ ਤੀਆਂ।
ਹੂੰ।
ਇਹਨਾਂ ਦਾ ਜਾਣਾ ਹੋ ਗਿਆ, ਉਹ ਮੁੰਡੇ ਦਾ ਫਿਰ ਇੱਧਰੋਂ ਆਉਣਾ ਹੋ ਗਿਆ।
ਹੋਰ।
ਬਸ।
ਹੁਣ ਤੂੰ ਅੰਮ੍ਰਿਤਸਰ ਦੇਖ ਲੈ,
ਆਹ ਚੀਜ਼ ਉਹ ਹੋ ਗਈ।
ਹਾਂ,
2000 ਰੁਪਏ ਤੇ ਇੱਕ ਰੂਮ ਮਿਲਦਾ ਹੁਣ ਆਪਾਂ ਨੂੰ।
ਹੁਣ ਮਿਲਦਾ ਜੀ।
ਅੰਮ੍ਰਿਤਸਰ ਜਾਂਦੇ ਆ ਜਦ ਆਪਾਂ, ਅਸੀਂ ਗਏ ਆ ਉਦੋਂ ਪਹਿਲਾਂ, ਫਿਰ ਬਾਕੀ ਤੂੰ ਰੋਟੀ ਦੇਖ ਲੈ।
ਹੂੰ।
ਹੂੰ।
ਅੱਜ ਤਾਂ ਵੀ ਰੋਟੀ ਪਿੱਛੇ ਕਰ ਲਾਂਗੇ ਅਸੀਂ ਤਾਂ।
ਆ ਇੰਨਾ ਤੇਲ ਨਹੀਂ ਲੱਗਦਾ ਗੱਡੀ ਦਾ ਜੇ 2 ਦਿਨ।
ਅੱਜ ਤਾਂ ਵਿੱਚ ਕਰ ਰੋਟੀ ਵੀ ਸਵੇਰੇ ਉਹਨੂੰ ਕਹੇ ਆਉਣ ਦੇ, ਜਿਹੜਾ ਕੋਈ ਚਾਹ ਵੀ ਆਉਣ
ਹਾਂ,
ਹੁਣ ਅਸੀਂ ਦਿੱਲੀ ਗਏ ਸੀ, ਉਹਦੇ ਇੰਨਾ ਕੁ ਕੱਪ ਆ, ਮੈਂ ਕਿਹਾ ਵੀ
ਦੇ, ਉਹ ਵੀ ਆਉਣ ਦੇ, ਕੌਫੀ ਵੀ ਆਉਣ ਦੇ, ਹਨਾ ਮੰਗੇ।
ਹੋਰ।
ਆ ਦੱਸਿਆ ਤੀ ਹਾਂ।
ਕੌਫੀ ਪੀ ਲੈਂਦੇ ਹਾਂ, 400 ਰੁਪਏ ਦਾ ਕੱਪ।
ਹਾਂ, ਇਹੀ।
ਉੱਥੇ ਉਹਨੇ 5 ਰੁਪਏ ਰਹਿੰਦੀ ਸੀ, ਸਗੋਂ 300 ਉਹਨੂੰ 95 ਰੁਪਏ ਦੇ ਦਿੱਤੀ, 5 ਰੁਪਏ ਹੈ ਨਹੀਂ ਸੀ, 100 500 ਰੁਪਏ ਕਢਾਇਆ 5 ਰੁਪਏ ਪਿੱਛੇ।
ਹਮ।
ਉਦੋਂ ਕਹਿਣੀ ਇਹਦੇ ਪੈਸੇ ਰਹਿ ਗਏ, ਫਿਰ ਵਾਪਸ ਮੁੜ ਕੇ ਗਏ ਉਹਦੇ ਕੋਲ।
ਟਿਕਟ ਦਾ ਕੀ ਕਰੂਗਾ ਅਗਲਾ ਜਦ ਖਾਣ ਪੀਣ ਰਹਿਣ ਕਿੰਨਾ ਮਹਿੰਗਾ, ਇਹੀ ਚੀਜ਼ਾਂ ਚੱਕਦੀਆਂ ਨੇ।
ਹੂੰ। ਏਅਰਪੋਰਟ ਤੋਂ ਆਏ।
ਅਗਲਾ ਟਿਕਟ ਨੂੰ ਦੇਖ ਕੇ ਚੌ ਚੜਿਆ ਵੀ ਟਿਕਟ ਤਾਂ ਥੋੜੀ ਲੱਗਦੀ ਆ, ਟਿਕਟ ਨਾਲੋਂ ਚਾਰ ਹੋ ਜਾਂਦਾ ਕਿਰਾਇਆ।
ਗਾਹਾਂ ਵਾਲਾ ਚੀਜ਼ ਕੰਮ ਚੱਕ ਕੇ ਲੈ ਜਾਂਦਾ ਗਾਹਾਂ ਸਮਾਨ।
ਹਾਂ,
ਚਲੋ ਐ ਫਿਰ ਪੈਸਾ ਕਮਾਏ ਦਾ ਵੀ ਕੀ ਫਾਇਦਾ ਜੇ ਜ਼ਿੰਦਗੀ 'ਚ ਥੋੜਾ ਮੋਟਾ ਇੰਜੋਏ ਨਾ ਕਰਿਆ।
ਯਾਦ ਹੀ ਹੋ ਜਾਂਦਾ ਇਹ ਕੁਛ।
ਹਾਂ, ਇੰਨਾ ਨਹੀਂ ਹੁੰਦਾ ਹੈਗਾ।
ਚੱਲ ਫੇਰ ਵੀ ਐ ਜਿਹੜੇ ਹੁਣ 1.5-1.5 ਲੱਖ ਦੀ ਟਿਕਟ ਲਾ ਕੇ ਜਾਂਦੇ ਨੇ, ਬਾਕੀ ਖਾਣਾ ਪੀਣਾ ਅਲੱਗ, ਉਹ ਤਾਂ ਨੀ ਹੈਗਾ ਕਿੱਥੇ 1.5 ਲੱਖ ਚ ਸਾਰੇ ਹੀ ਜਾ ਆਇਆ।
ਫਿਰ ਉਹ ਸੰਦੀਪ, ਉਹਨਾਂ ਕੋਲ ਪੈਸਾ ਵੀ ਮੋਟਾ ਹੁੰਦਾ।
ਹਾਂ, ਉਹੀ ਗੱਲ ਕਰਦੀ ਆ ਚੱਲ ਆਪਣੇ ਹਿਸਾਬ ਨਾਲ ਆਪਾਂ ਨੇ ਉਹ ਕਰਤਾ ਇੰਨਾ ਕੁ।
ਜਿਹੜੇ ਨੇ ਇੰਨੀ ਮਿਹਨਤ ਕਰਕੇ ਕਮਾਉਂਦਾ ਬੰਦਾ। ਇੰਨੀ ਮਿਹਨਤ ਕਰਕੇ ਬੰਦਾ ਕਮਾਉਂਦਾ, ਧੁੱਪ ਛਾਵੇਂ ਉਹਨੂੰ ਲਾਉਣਾ ਬਹੁਤ ਔਖਾ ਹੋ ਜਾਂਦਾ ਇੰਨਾ ਪੈਸਾ।
ਹੋਰ ਹੋਰ ਇਹ ਅੱਬੜ ਵਾਂਗੂ ਜੇ ਜਾਂਦਾ ਬਸ।
ਇਹ ਤਾਂ ਐ ਵੀ ਜਿਹਦਾ
ਬਾਕੀ ਸ਼ੌਂਕ ਦਾ ਕੋਈ ਮੁੱਲ ਨੀ ਕਹਿ ਦਿੰਦੇ ਨੇ।
ਤਕੜਾ ਬਿਜ਼ਨਸ ਹੈ ਜਿਹਦਾ। ਹਾਂ, ਬਾਕੀ ਵਿੱਚ ਲੋਕ ਇਹੋ ਜਿਹੇ ਵੀ ਹੁੰਦੇ ਨੇ, ਸ਼ੌਂਕ ਖਾਤਰ ਉਹ ਕਰਦਾ ਆਪਣੇ, ਪਰ ਇੰਨੇ ਜਿਗਰੇ ਵਾਲੇ ਨਹੀਂ।
ਹਮ ਪਰ ਆਪਾਂ ਫੇਰ ਆਪਦਾ ਪਰਿਵਾਰ ਵੀ ਦੇਖਣਾ ਹੁੰਦਾ ਨਾ ਪਿੱਛੇ, ਕੱਲਾ ਸ਼ੌਂਕ ਹੀ ਨੀ ਦੇਖਣਾ, ਆਪਦਾ ਘਰ ਪਰਿਵਾਰ ਸਭ ਕੁਛ ਦੇਖਣਾ।
ਹੋਰ ਘਰ ਸਾਰਾ ਚਲਾਉਣਾ।
ਤਾਂ ਹੀ ਆਪਣਾ ਗਾਹਾਂ ਵਾਲਾ ਟਾਈਮ ਲੰਘੂਗਾ।
ਇਕੱਲੇ ਕਹਿ ਰਹੇ ਬੰਦੇ, ਪਰਿਵਾਰ ਵਾਲੇ ਬੰਦੇ ਤੋਂ,
ਹਾਂ, ਜਾ ਕੇ ਦੋ ਵਾਰ ਹੁਣ ਮੂੰਹ ਪਾੜਦਾ ਹੈ ਬਘਿਆੜ ਵਾਂਗੂ।
ਪਰਿਵਾਰ ਵਾਲੇ ਬੰਦੇ ਤੋਂ ਤਾਂ ਵਿਚਾਰੇ ਦਾ ਸ਼ੌਂਕ
ਮੈਂ ਤਾਂ ਖਰਚਾ ਕਰਕੇ
ਹਾਂ,
ਨੂੰ ਪੈ
ਨਹੀਂ ਆਇਆ ਕੁਛ, ਮੈਂ ਕਿਹਾ ਆਪਾਂ ਕੋਈ ਖਰਚਾ ਕਰਿਆ ਵਾਧੂ ਦੁਬਈ?
ਖਾਣ ਪੀਣੇ ਰਹਿ ਗਿਆ, ਖਰਚਾ ਕੀ ਕਰਦੇ।
ਇਹਨਾਂ ਦਾ ਤਾਂ ਵਿਚਾਰਿਆਂ ਦਾ ਬਿਸਕੁਟ ਵਾਲਾ ਪੈਕਟ ਵੀ ਟੇਚੀ ਚ ਰਹਿ ਗਿਆ।
ਨਾ, ਅਸੀਂ ਤਾਂ ਬਾਹਰੋਂ, ਅਸੀਂ ਤਾਂ ਬਾਈ ਮੇਰੀ ਗੱਲ ਸੁਣ, ਦੁਬਈ ਚ ਮੈਂ ਤੇ ਮੰਗਾ ਤਾਂ
ਪਾਣੀ ਦੀ ਬੋਤਲ ਤਾਂ ਇੱਕ ਲੈ ਕੇ ਘੁੱਟ ਘੁੱਟ 700 ਦੀ ਪਾਣੀ ਦੀ ਬੋਤਲ
ਉਹ ਉਹੀ ਘੁੱਟ ਘੁੱਟ ਪੀ ਗਿਆ।
ਹਾਂ, ਮੈਂ ਇਹੀ ਉੱਥੇ ਤਾਂ।
ਇੱਕ ਦਵਾਈ।
ਐ ਮੰਗੇ ਆਪਾਂ ਤਾਂ ਉਹੀ ਬੈਠੇ ਪੀ ਗਏ ਨਾ।
ਹੋਰ।
ਉਹ ਗੱਲ ਹੈਗਾ ਵੀ ਉੱਥੇ ਚੀਪੜ ਬੰਦਾ ਹੀ ਜਾ ਸਕਦਾ।
ਪਰ ਅਸੀਂ ਐ ਸੀ, ਅਸੀਂ ਨਾ ਸਵੇਰੇ ਐ ਕੁੱਖਾਂ ਕੱਢ ਦਿੰਦੇ ਪੂਰੀਆਂ ਐਨ।
ਉਹ ਤਾਂ ਫਿਰ ਸੁਣ ਕੇ ਨਾ ਦੀ ਪੈਸੇ ਭਰੇ ਹੋਏ ਨੇ ਹੋਟਲ ਦਾ ਅਗਲੇ ਨੇ ਵਿੱਚ ਕਰਿਆ ਹੋਇਆ ਸੀ, ਉਦੋਂ ਤਾਂ ਖਾਣੀ ਹੈ ਵੀ ਆਥਣੇ ਤਾਂ ਮਿਲਣਾ ਨਹੀਂ ਹੈਗਾ, ਹੁਣ ਤੜਕੇ ਪਰ
10-10 ਗਲਾਸ ਅਸੀਂ ਜੂਸ ਦੇ ਮਾਰਦੇ ਉਹਨਾਂ ਦੇ। ਫਿਰ ਉਹ ਮੰਨ ਲਓ ਪੇਸਟੀਆਂ ਹੁੰਦੀਆਂ, ਉਹ ਖਾਂਦੇ। ਫਿਰ ਮੰਨ ਲਓ ਉਹ ਪੇਸਟੀਆਂ ਹੁੰਦੀਆਂ, ਫਿਰ ਦੁੱਧ ਪਿਆ ਹੁੰਦਾ, ਦੁੱਧ
ਬਸ ਦੋ ਟਾਈਮ ਦਾ ਉੱਠਾ ਵਾਂਗੂ ਇੱਕ ਟਾਈਮ ਕਰ ਲੈਂਦੇ ਤੇ ਅੰਦਰ ਜਮਾ।
ਉਹ ਵੀ ਖਾਣੇ ਨੂੰ ਕਹੀ ਜਾਂਦੇ।
ਪੀਂਦੇ ਉੱਥੇ।
ਹੋਰ ਫਿਰ ਆਪ
ਕੋਈ ਮਿੱਠੇ 'ਚ ਕੋਈ ਚੀਜ਼ ਹੁੰਦੀ, ਉਹ ਖਾਂਦੇ ਵੀ ਐਨ ਕੁੱਖਾਂ ਐਨ। ਮੰਨ ਲਓ ਜਦੋਂ ਐਂ ਹੋਏ ਵੀ ਹੁਣ ਤਾਂ ਗਲ ਪਿਆ ਖਾਣਾ।
ਜੇ ਭਲਾ ਉੱਥੇ ਦੋ ਨੰਬਰ ਲੱਗ ਜਾਂਦਾ, ਸੋਨੂੰ ਗੋਲੀ ਵੀ ਨੀ ਮਿਲਣੀ ਸੀ।
ਤੁਰਿਆ ਨਹੀਂ ਜਾਂਦਾ ਹੈ।
ਨਾ ਨਾ ਨਾ,
ਲੈ ਕੇ ਗਿਆ ਸੀ ਮੈਂ।
ਉਹ ਵੀ ਲੈ ਗਿਆ ਸੀ, ਕਹਿੰਦਾ ਲੈ ਕੇ ਗਿਆ ਸੀ ਮੈਂ।
ਸਾਰਾ ਕੁਝ ਲੈ ਕੇ ਤੇ
ਵੀ ਕੰਮ ਰੋਕਣਾ ਕਿਵੇਂ, ਕੰਟਰੋਲ
ਗੋਲੀਆਂ।
ਇਹਦਾ ਇਹਦਾ ਬੁਖਾਰ ਚੜ ਗਿਆ ਜਾ ਕੇ ਹੁੰਦਾ।
ਕਰਨਾ। ਥਕਾਵਟ
ਬੇਰਾਮੀ ਜੀ ਹੋ ਜਾਂਦੀ ਆ। ਜਿਹੜਾ ਬੰਦਾ ਜਾਂਦਾ ਰਹਿੰਦਾ, ਤੁਰਦਾ ਫਿਰਦਾ ਰਹਿੰਦਾ, ਉਹ ਉਹਦਾ ਉਹੀ ਜਿਹੀਆਂ ਚੀਜ਼ਾਂ ਦੀ ਆਦਤ ਪੈ ਜਾਂਦੀ। ਜਿਹੜਾ ਬੰਦਾ ਵਿਚਾਰਾ ਕਦੇ ਗਿਆ ਨਾ ਹੋਵੇ, ਉਹਨੂੰ ਤਾਂ ਮੱਲੋ ਮੱਲੀ ਬੁਖਾਰ ਹੁੰਦਾ ਹੀ ਆ।
ਫੇਰ ਇਹਨਾਂ ਦੇ ਪੈ ਜਾਂਦਾ। ਆਪਾਂ ਨੂੰ ਜਿਵੇਂ ਅੰਬਰਸਰ ਜਾ ਕੇ ਬੁਖਾਰ ਹੋਇਆ ਹੈਗਾ ਗਈ ਨਹੀਂ।
ਅੰਬਰਸਰ ਹੋ ਗਿਆ ਤੀ ਜਾ ਕੇ।
ਇੱਕ ਜਾਂਦੇ ਨੇ ਪਹਿਲਾਂ ਗੋਇੰਦਵਾਲ ਸਾਹਿਬ 84 ਪੌੜੀਆਂ ਬਾਬਾ ਜੀ।
ਹੋਰ ਪੰਗਾ ਤਾਂ ਆਪ ਲੈਣਾ ਜਾ ਕੇ।
ਸੋਨੇ ਦਵਾਇਆ ਹੁਣ ਸਾਨੂੰ ਕੀ ਪਤਾ, ਉੱਪਰੋਂ ਜਵਾਕ ਸਾਡੇ ਨਾਲ, ਆਏ ਹਾਏ। ਜੇ ਬਾਹਰ ਆਉਂਦੇ ਹੋਏ ਤਾਂ ਹੈਗਾ ਵੀ ਜੇ ਕੋਈ ਗੋਦੀ ਚੱਕ ਕੇ ਬਾਹਰ ਕੱਢ ਲੈ ਸਾਨੂੰ।
ਲੱਤਾਂ ਫੁੱਲ ਗਈਆਂ ਮੰਗੇ ਤੂੰ ਵੀ ਨਾਲੇ ਦੀ ਨਾਲ ਤਾਂ 84 ਪੌੜੀਆਂ ਹਾਏ, ਵਿੱਕੀ ਨੇ ਜਸਨੀਤ ਚੱਕੀ ਇੰਨੀ ਭਾਰੀ।
ਆਲਟੋ ਗੱਡੀ ਚ ਗਏ ਤੇ ਆਪਾਂ।
ਮੱਗਰ ਦਾ ਕਚੁੰਬਰ ਸਾਹਿਬ ਨੀ ਕੱਢ ਕੇ ਰੱਖਿਆ ਪੂਰੇ ਗੋਦੀ ਚ।
ਸਾਹਿਬ ਨੇ ਇਹਨੂੰ ਸਾਹਿਬ ਚਕਾਇਆ ਛੋਟੇ ਤੇ ਉਦੋਂ ਤੁਰਿਆ ਨਹੀਂ ਜਾਂਦਾ
ਚੀਗਾਂ ਪਾ ਕੇ ਰੱਖੀਆਂ।
ਉਹਦਾ ਜਮੀ ਚੂਹੇ
ਜਵਾਕ ਇੰਨੇ।
ਨਹੀਂ, ਉਹ ਤਾਂ ਜਸਨੀਤ ਉਰੀ ਪਹੌਲੇ ਤੇ,
ਹੁੰਦੇ ਨੇ ਸਾਰੇ।
ਹਾਂ,
ਹੁਣ ਜੇ ਚੱਕੇ
ਉਦੋਂ ਨਿੱਗਰ ਨੀ ਤੇ।
ਫੇਰ ਵੀ ਨਾ ਸੰਦੀਪ ਬੱਚੇ ਨੂੰ ਲੈ ਕੇ ਫੇਰ ਵੀ ਨੀ ਚੜਿਆ
ਜਾਂਦੇ, ਹੁਣ ਭੁੱਲ ਜਾਓ। ਐ ਮੰਗੇ।
ਹੋਰ ਹੋਰ।
ਹੁੰਦਾ ਬੰਦਾ, ਚਾਹੇ ਹੌਲੀ ਹੌਲੀ
ਹਾਂ।
ਪਰ ਵਿੱਕੀ ਦਾ ਬਹੁਤ ਬਈ ਬੰਦਾ ਵੱਡੇ ਦਿਲ ਦਾ ਉਹ, ਚਾਹੇ ਜਸਨੀਤ ਨਿੱਗਰ ਆ ਹਾਲੇ ਵੀ, ਪਰ ਫੇਰ ਵੀ ਉਹ ਜਸਨੀਤ ਨੂੰ ਨਾ ਐਂ ਰੱਖਦਾ ਫੁੱਲ ਵਾਂਗੂ।
ਚਾਹੇ ਭਾਰੀ ਹੋਵੇ। ਹਾਂ, ਸੀ ਨੀ ਵੱਟਦਾ, ਸੀ ਨੀ ਵੱਟਦਾ ਹੈਗਾ।
ਦੇਖ ਲਾ ਉੱਥੇ ਗਏ ਤੇ ਆਪਾਂ ਸਰਹੰਦ, ਕਿੰਨੀ ਭੀੜ ਤੀ, ਧਰਮੇ ਵੀਰੇ ਉਹਨਾਂ ਦੀ ਬੱਸ ਹੋ ਗਈ ਤੀ।
ਹਾਂ,
5-5 ਮਿੰਟ ਚ ਆ ਕੇ ਵਿੱਕੀ ਨੇ ਨੀ ਛੱਡੀ ਜਸਨੀਤ ਭੋਰਾ ਵੀ, ਜਿੰਨਾ ਟਾਈਮ ਖੜੇ ਮੱਥਾ ਟੇਕਣ ਵਾਸਤੇ।
ਸਾਹਿਬ ਇਹਨਾਂ ਨੇ ਚੱਕਿਆ ਕਲਗੀ
ਹੋਰ ਜਸਨੀਨ ਦਾ ਡਰਦਾ ਹੱਥ ਧਰਮੇ ਨੇ ਆਖਿਆ ਜੋਨੇ ਨੇ ਇੱਕ ਵਾਰ ਚੱਕੀ।
ਉਹ ਤਾਂ ਮਨਿੰਦਰ ਦੀ ਗੋਦੀ ਹੈ।
ਫਤਿਹਗੜ੍ਹ ਸਾਹਿਬ ਉਹ ਉੱਥੇ ਚੜੇ ਜਦੋਂ ਮਾਤਾ ਗੁਜਰੀ ਠੰਡੇ ਬੁਰਜ ਚ ਉੱਥੇ
ਭੀੜ ਤੀ ਉਹ ਵੀ ਮੱਥਾ ਟੇਕਦੇ ਹੋਏ।
ਇਹਨਾਂ ਨੇ ਵਾਰੀ ਵਾਰੀ ਚੱਕ ਕੇ ਚੜੇ, ਫੇਰ ਵੀ ਸਾਹਿਬ ਨੂੰ ਉਹ ਹੋਇਆ।
ਚਾਰ ਪੰਜ ਜਣੇ ਤੇ ਇਹ ਬੱਸ ਹੋਈ ਰਹੀ ਇਹਨਾਂ ਦੀ ਥੋੜੇ ਥੋੜੇ ਟਾਈਮ ਨਾਲ ਇਹ ਦੇਖ ਲੈ ਜਸਨੀ ਜੀਰਾ ਨੂੰ ਚੱਕ ਕੇ ਹੇਠਾਂ ਉਹ ਖੜਦੇ ਨਹੀਂ ਤੇ ਸਾਹ ਘੁੱਟਦਾ ਤੀ ਉਹਨਾਂ ਦਾ।
ਸਾਰੇ ਕਿਤੇ ਗੋਦੀ ਚੱਕ ਕੇ ਫਿਰੇ ਨੇ ਸਾਰੇ ਨਿਆਣਿਆਂ ਕਰਕੇ।
ਅਰੇ ਰੂਪਾ ਹੀਲੋ ਹੀਲਾ।
ਹੋਰ ਅਸੀਂ ਮਾਘੀ ਵੇਲੇ ਗਏ ਤੇ।
ਇਹ ਤਾਂ ਕੋਈ ਹੋਰ ਲੱਗਦਾ।
ਲੱਗਦਾ ਤਾਂ ਉਹੀ ਆ।
ਹਾਂ, ਦੂਰੋਂ
ਮਨਜੀਤ ਵਰਗਾ ਮਾਏ ਕਿੱਧਰੋਂ ਆ ਗਏ ਦੁਨੀਆ ਨੇ।
ਦੂਰੋਂ ਤਾਂ ਬੰਟੀ ਲੱਗਦਾ ਪਰ ਹੈਗਾ ਗੁਲਾਬੀ ਹੈ ਨਾ ਸੀਟੀ ਜਾ।
ਪਾਰਨਾ ਹੀ ਉਹੀ ਮਾਰ ਰਿਹਾ ਉਹਦੇ ਵਾਂਗੂ ਇਹ।
ਬੇਬੀ ਲੱਗਦੀ ਆ।
ਚਲੋ।
ਨਹੀਂ ਯਾਰ, ਤੂੰ ਦੇਖ ਵਿੱਚ ਆਏਗਾ ਪੁੱਤ ਦੇਖ।
ਉਹ ਭਾਈ ਤੂੰ ਤਾਂ ਵੀਡੀਓ ਵਿੱਚ ਹੈ ਨਹੀਂਗਾ।
ਉਹ ਆਪਦਾ ਸਮਾਨ ਚੱਪਾ ਲੈਣ ਗਿਆ ਖੜਾ ਕੇ ਆਪਦਾ ਝੋਲਾ ਲੈ ਕੇ ਆਊਗਾ।
ਝੋਲਾ ਤੇ ਲੈਣ ਗਿਆ।
ਇੰਨੀ ਸਪੇਸ ਆ ਗਈ ਬਾਈ, ਮੜਾ ਨਾਲ ਹੋ ਜਾ ਮੰਗੇ ਤੂੰ ਆ ਬੱਕਰੇ ਆ ਮੰਗੇ ਆ ਉਰੇ ਤੂੰ ਮੰਗੇ ਉੱਧਰ ਨੂੰ।
ਕਰੂੰਗਾ ਜੀ ਮੈਂ ਫਾਇਦਾ ਕਰੂੰਗਾ।
ਪੁੱਤ ਫੋਟੋ ਖਿੱਚਾਂਗੇ।
ਤੂੰ ਉੱਧਰ ਕੀ ਕਰਦਾ?
ਮੈਂ ਬੋਲਦਾ।
ਮੈਂ ਚੱਲ ਨਾਨਾ ਦੋ ਤਾਂ ਗੱਲਾਂ ਕਰ ਰਹੇ ਨੇ। ਕਰ ਲਓ, ਕਰ ਲਓ।
ਆ ਨਾਨੂ ਆ।
ਹੋਰ।
ਉਹ ਨਾਨੂ ਅਤੇ
ਇਹ ਉਹਦਾ ਨਾਨੂ ਆ ਬਈ ਅਗਲੇ ਦਾ।
ਸੁਖਵੀਰ ਚਾਚੂ ਦਾ ਨਾਨੂ ਆ।
ਇਹ ਮੇਰਾ ਨਾਨੂ ਆ, ਇਹ ਮੇਰਾ ਨਾਨੂ ਆ, ਇਹ ਨਾਨੂ ਆ, ਨਾਨੂ।
ਮੈਂ ਨਾਨੂ ਜੱਸੀ ਪਤਾ ਨਹੀਂ ਲੱਗਿਆ।
ਉਹ ਕਹਿੰਦੀ ਇਹ ਨਾਨੂ ਆ, ਪਤਾ ਨਹੀਂ ਹੋਰ ਇਹ ਕੀ ਸਮਝੀ ਬੈਠੀ ਸੀ।
ਕਹਿੰਦੀ ਮੈਂ ਤੁਹਾਡਾ ਨਾਨੂ ਵੀ ਮੇਰਾ ਨਾਨਾ ਹੈ। ਕਹਿੰਦੀ ਮੈਂ ਤੁਹਾਡਾ ਨਾਨਾ ਹੋਇਆ ਉਹ ਮੇਰਾ ਨਾਨਾ ਹੈ।
ਨਾਨਾ ਦਾ ਤੇਰਾ ਹਾਰ ਗਿਆ ਹੁਣ ਹਨਾ।
ਮੈਂ ਤਾਂ ਕਿੱਥੇ ਹੈ, ਤਾਂ 10 ਸਾਲ ਹੋਰ ਨੇ।
ਹਾਂ, ਇਹ ਤਾਂ ਚੀੜੇ ਨੇ।
ਹਾਂ।
ਉਹ ਪਰ ਇਹ ਵੀ ਪਹਿਲਾਂ ਨਾਲੋਂ ਸਰੀਰ ਅੱਧਾ ਰਹਿ ਗਿਆ। ਹਾਂ, ਉਹਨਾਂ ਨੇ ਗਾਹ ਪਾ ਰੱਖਿਆ। ਹੋਰ ਉਹ ਮੱਗਰ ਨੇ ਫੜ ਰੱਖੀ ਆ।
ਸਾਹ ਚੜ ਜਾਂਦਾ ਕਿੱਥੇ ਸਰੀਰ।
ਮੈਂ ਤਾਂ ਗਾਣਾ ਮੇਰੇ
ਇਹ ਮਾਸੀ ਵੀ
ਕੱਲ ਨੂੰ ਛੱਡ ਜੂਗਾ, ਛੁੱਟੀ ਹੈ। ਕੱਲ ਨੂੰ ਛੱਡ ਦੀ ਛੁੱਟੀ ਹੈ। ਹੋਰ ਗੁਰਮਨ ਨਾਲ ਖੇਡ ਲਈ ਹੋਰ ਆਪਣੀ ਮਾਮੇ ਦੇ ਆਉਣਗੇ ਚਾਹ
ਹਾਂ ਯਾਰ।
ਚਾਹ ਤੋਂ ਤਾਂ
ਪੀਲੀ ਪੀਲੀ।
ਚਲੋ ਤੁਹਾਡਾ ਸੀਨ ਹੈਗਾ।
ਹਾਂ, ਕਾਪੀ ਨਾ ਖਰਾਬ ਕਰੂਗੀ।
ਮੰਗਾ।
ਮਾਮਾ ਕਹੂਗਾ।
ਨਹੀਂ ਮੰਗਾ ਹੈ ਅੰਗਾ ਨਾਲ।
ਜੇ ਲੈ ਕੇ ਜਾਣਾ।
ਉਹ ਨਹੀਂ ਦਿੰਦਾ ਸਾਹਿਬ, ਕੋਈ ਨਹੀਂ ਦਿੰਦਾ ਇਹ ਤਾਂ ਜਸਨੀਤ ਨੂੰ।
ਠੀਕ ਆ ਜੀ।
ਹਾਂ ਇਹਨਾਂ ਦਾ।
ਬਸ ਬਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਨੂ ਤਾਂ ਆ ਵੀ ਰਹੀ ਹੈ, ਮਾਮੂ ਤਾਂ ਆ ਵੀ ਰਹੀ ਹੈ। ਹੈਂ?
ਇੱਕ ਦੇ ਦੋ ਮੈਨੂੰ, ਇੱਕ ਲੈ ਜਾਣਾ ਜੀ, ਇੱਕ ਲੈ।
ਇੱਕ ਇੱਕ ਲੈ ਜਾਓ, ਕਹਿ ਰਹੇ ਦੋਏ ਜਣੇ ਦੋ ਦੋ ਕਰਕੇ ਲਿਆ ਦਿਓ।
ਮੈਂ ਕਬੂਤਰ ਫੜ ਦੂੰ, ਉਹ ਦੇ ਦੂੰ।
ਕਬੂਤਰ ਦੇ ਫੜ ਕੇ ਗੱਲ ਬੱਗੀ ਹੈ।
ਹਾਂ, ਚੱਲ ਜੀ, ਕਿੰਨੀ
ये तो टूटा हुआ था।
ਬੈਠ ਬਈ।
ਨਾ ਪੁੱਤ ਸਾਹਿਬ, ਪੁੱਤ ਨਾ ਧਿਆਨ ਲਾ ਦੇਖੀ।
ਲੈ।
ਨਹੀਂ ਵੀ ਤੂੰ ਦੇਖੀ ਨਾ ਕਹਾਂ ਦੇਖੀ।
ਬਹਿ ਜਾਓ ਕੇ
ਐ ਕਰਨ ਨੂੰ ਛੱਡਿਆ ਫਿਰ। ਚੱਲ ਠੀਕ ਹੈ।
ਮਰੂਤੀ ਗੱਡੀ ਵਾਂਗੂ ਹੁਣ ਦੋਏ ਤੁਸੀਂ ਬਹਿ ਜਾਓ ਪਿੱਛੇ।
ਇਹ ਲੈ ਵੀ ਚੱਲ
ਇਹ ਤਾਂ ਕਹਿੰਦਾ ਮੇਰੀ ਛੁੱਟੀ ਆ, ਵਗ ਜਾਣਾ ਅੱਜ।
ਦੇਖੇ ਜਾ ਕੇ ਲੈ ਪਰੇ ਉਹਦੇ ਹੱਥਾਂ ਬੰਨਦੇ ਮੈਨੂੰ।
ਲਿਆਇਓ। ਕਹਿੰਦਾ ਬੱਸ ਚੜ੍ਹ ਕੇ ਆ ਜਾਓ।
ਚਲੋ ਵਧੀਆ, ਮੈਂ ਇਹਨਾਂ ਨੂੰ ਕਿਹਾ ਮੈਂ ਨਾਲੇ ਪਿੰਡਰ ਜੀ ਲੱਗਿਆ, ਮੈਂ ਉੱਥੇ ਛੱਡਿਆ ਨਾਲੇ।
ਆ ਚੱਕ ਦੇ।
ਚਲੋ ਠੀਕ ਹੈ।
ਠੀਕ ਆ ਜੀ।
ਨਾ ਪੁੱਤ, ਬਾਏ ਬਾਏ ਬਾਏ।
ਮੇਰਾ ਤਾਂ ਪਤਾ ਨਹੀਂ ਲੱਗਣਾ।
ਠੀਕ ਆ। ਬੂਵੇ ਭੱਜ ਲਵੇ ਕਹਿੰਦਾ ਬੌਲੇ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਮੋਟੇ। ਨੀ ਕੈਪਰੀ ਆਈ ਭੂਆ। ਹਾਂ, ਸਵੇਰੇ ਦੇ ਦਿੱਤੇ ਬਾਪੂ ਜੀਆਂ ਨੇ। ਲਓ ਜੀ, ਇਹਨਾਂ ਦੀਆਂ ਸਪੈਰੋਆਂ, ਇੱਕ ਫਿੱਕੀ ਦਾ, ਇੱਕ ਦਾ ਸਿਰ ਕਾਲਾ ਹੈ ਨਾ ਜ਼ਿਆਦੇ। ਬਸ ਸਾਰਾ ਦਿਨ ਇਹਨਾਂ ਨੂੰ ਲਈ ਫਿਰ ਜਾਂਦੇ ਨੇ, ਕਦੇ ਅੰਦਰ ਕਦੇ ਬਾਹਰ। ਰੋਜ਼ ਰਾਮਨੌਮੀ ਰਹੂਗੀ ਸੋਨੂੰ, ਹੋਰ ਕੋਈ ਚੀਜ਼ ਨਹੀਂ ਪਤਾ ਹੈਗਾ, ਬਸ ਰਾਮਨੌਮੀ। ਸੋਡੀ ਵਾਲੇ ਰਾਮਨੌਮੀ ਰਹਿੰਦੀ ਹੈ ਆ।
ਹਾਂ, ਰਾਮਨੌਮੀ ਹੈ ਨੀ।
ਹੂੰ।
ਕਹਿ ਰਹੇ ਨੇ ਵਰਤ ਰੱਖਣਾ ਨੇ ਇਹਦਾ ਕਾਲਜੇ ਨਿਕਲਦੇ ਹੋਣੇ ਰਾਮ ਨੌਮੀ ਦੁਬਾਰਾ ਨਾ ਪੁੱਤ।
ਸੰਡੇ ਵਾਲੇ ਦਿਨ ਭੱਜੇ ਗਏ ਜੀ, ਇੰਨਾ ਦੱਸ ਦਿੰਦੇ ਸਕੂਲ ਵਾਲੇ ਕੱਲ੍ਹ ਨੂੰ ਵਗ ਜਾਂਦੇ।
ਹੋਰ ਬਾਈ ਕਿੱਥੇ?
ਹੋਰ ਕਿਹੜਾ ਕੋਈ ਕੰਮ ਆ। ਤਾਏ ਦਾ ਖਾਣਾ ਝੋਲਾ ਨਾ ਟਿਕਣ ਤੇ ਉਹ ਕਿਤੇ ਉਹਨੂੰ ਧੋ ਲਓ ਵਿਚਾਰੇ ਨੂੰ ਭੋਰਾ।
ਹੋਰ ਭਾਵੇਂ ਕਿਤੇ ਕਮਾ ਲਿਓ ਕੋਈ, ਹੋਰ ਕੀ ਹੈ, ਕੱਲ ਵੀ ਜਾਣਾ ਤੁਸੀਂ ਕਹਿੰਦੇ ਵੀ ਸੰਡੇ ਅੱਜ ਭੱਜੇ।
ਕੱਲ ਨੂੰ ਇਹਨਾਂ ਨੂੰ ਚੰਡੀਗੜ੍ਹ ਲੈ ਜਾਂਦੇ ਆ।
ਹੋਰ ਲੈ ਗਏ ਹੈ ਨਹੀਂ। ਆ ਦੇਖ, ਆ ਦੇਖ।
ਅਬੇ ਮਜ਼ਾ ਆਏਗਾ ਡੱਬੇ ਨੂੰ।
ਆ ਦੇਖ, ਚੌ ਚੜ ਗਿਆ ਸਹਿਮਨ ਦਾ।
ਚੰਦਰਾ ਪਾਕਿਸਤਾਨੀ ਜਾ ਪਾਕਿਸਤਾਨੀ ਸੂਟ ਸਲਵਾ ਦੇ।
ਮਾਇਆ ਵੇ।
ਲੈ ਦੇਖ ਲਾ ਮਾਇਆ ਵੇ ਜਦੀ ਜਾ ਕਰੇ।
ਨਾ ਪੁੱਤ ਨਾ ਨਾ, ਇੱਛਾ ਮੈਂ ਇੰਨੀ ਨਹੀਂ ਕਰਦੀ।
ਬਸ ਇੰਨੇ ਚ ਲੜ ਪੋਂਗੇ ਹੁਣ।
ਅਭੀ
ਸਾਹਿਬ।
ਬਸ ਬਸ, ਇੱਕ ਇੱਕ ਦਾ
ਸਾਹਿਬ, ਹੁਣ ਤੇਰੀ ਗਲਤੀ ਆ।
ਬਸ ਹੁਣ।
ਸਾਹਿਬ ਦਾ ਚੰਡੀਗੜ੍ਹ ਕੈਂਸਲ ਜਿਸ ਨਹੀਂ, ਬਸ ਇਹਨੂੰ ਘਰੇ ਛੱਡਾਂ। ਕੋਈ ਨਾ, ਇਹਦਾ ਚੰਡੀਗੜ੍ਹ ਕੈ
ਕਰ ਚੂ ਚੂ ਕਰਨ ਲਾਤਾ।
ਨਾ।
ਕਿਉਂ ਕਰੇ ਤੂੰ ਲਾ ਕੇ ਕਰਨਾ?
ਤੇਰਾ ਚੰਡੀਗੜ੍ਹ ਕੈਂਸਲ ਆ।
ਹਾਏ ਹਾਏ ਹਾਏ, ਜੂੜਾ।
ਜੂੜਾ ਬੰਨ ਲਿਆ ਕਰ ਪੁੱਤ, ਤੈਨੂੰ ਕਮੈਂਟ ਆਉਂਦੇ ਨੇ। ਅਸੀਂ ਤਾਂ ਬੰਨਦੇ ਥੱਕ ਜਾਂਦੇ ਆ, ਪਰ ਇਹ ਖੋਲਦਾ ਨਹੀਂ ਥੱਕਦਾ ਹੈਗਾ। ਕੀ ਕਰੀਏ ਜੀ, ਸਾਰਾ ਟੱਬਰ ਥੱਕ ਗਿਆ ਬੰਨ ਬੰਨ ਕੇ।
ਕਿਤੇ ਨਾ ਖੇਡਣਾ।
ਜੇ ਜ਼ਿਆਦੇ ਕੱਸ ਕੇ ਬੰਨ ਦਿੰਨੇ ਆ, ਫਿਰ ਇਹਦੇ ਪਿੰਪਲ ਹੋ ਜਾਂਦੇ ਨੇ। ਹੂੰ।
ਹੋਰ ਉੱਠ ਖੜਦੀਆਂ ਨੇ ਪਰ ਇਹਦੇ ਸਿਰ 'ਚ।
ਹੋਰ ਫਿਰ ਇਹ ਢਿੱਲਾ ਜਿਹਾ ਬੰਨਦੇ ਆ, ਢਿੱਲਾ ਜਿਹਾ ਜਰਕਦੇ ਨੇ ਖੋਲ ਲੈਂਦਾ।
ਬਈ ਤੇਰਾ ਨਾ ਮਾਰਦਾ ਮੇਰੀ ਕੈਂਡੀ ਨੂੰ। ਆਇਆ ਬੜਾ ਸੜਿਆ ਮਾਰਨ ਵਾਲਾ। ਆਈ ਬੜੀ ਸੜੀ ਦੀ ਮਾਰਨ ਵਾਲੀ।
ਹੁਣ ਲੜਨ ਨਾ ਬਹਿ ਜੀ ਤੁਸੀਂ।
ਦਾਦੀ।
ਆ ਖੇਡਣ ਵਾਸਤੇ ਪੁੱਤ ਖੇਡ ਲੈਣ ਨਾਲ ਇਹ ਕਰਦੇ ਹੁੰਦੇ ਹੋ।
ਦਾਦੀ, ਮੈਨੇ ਸੋਚਣਾ।
ਮੈਨੂੰ ਪਤਾ ਤੈਨੇ ਕੀ ਕਰਨਾ, ਤੈਨੇ ਟੀਵੀ ਦੇਖਣਾ ਅੰਦਰ ਬੈਠ
ਮੈਂ ਅੰਦਰ ਨਹੀਂ ਬੈਠਣਾ।
ਆ ਦੇਖੀ ਔਰੇਂਜ ਕਲਰ।
ਬਾਹਰ ਖੇਡਣਾ।
ਤੂੰ ਪਹਿਲਾਂ ਇਹ ਦੇਖ ਕੇ ਆ।
ਪਾਵਨ ਨੂੰ ਬੁਲਾਉਂਦੀ ਆ ਮੈਂ ਫੋਨ ਕਰਕੇ, ਉਹਦੇ ਨਾਲ ਖੇਡਦੇ ਦੇਖੀ ਫਿਰ ਉਹ ਥੋੜੀ
ਤੇਰੇ ਔਰੇਂਜ
ਨਹੀਂ ਆਊਗਾ।
ਫਿਰ ਦੇਖਿਓ ਥੋੜੀਆਂ ਚਿੜੀਆਂ ਨੂੰ ਕਿਵੇਂ ਮਾਰ ਕੇ ਜਾਂਦਾ।
ਕਾਹਨੂੰ ਆਉਂਦਾ ਗੁੱਸਾ, ਅਗਲਾ ਕਹਿੰਦਾ।
ਨਾ ਬੁਲਾਓ ਨਹੀਂ ਤਾਂ।
ਕਰਦੀ ਆ ਮੈਂ ਫੋਨ।
ਆਜੂਗਾ।
ਨਹੀਂ ਤਾਂ ਮੈਂ ਉਰੇ ਬੈਠੀ ਹਾਂ, ਮੈਂ ਨਹੀਂ ਹਿਲਦਾ।
ਬੈਠੀ ਆ ਹਾਂ ਕਰੀ ਵਧੀਆ ਚੌੜ ਨਹੀਂ ਕਰੋਗੇ ਇੱਕ ਥਾਂ 'ਤੇ। ਟਿਕੀ ਬੈਠੀ ਤਾਂ ਰਹੇਂਗੀ ਇੱਕ ਜਗ੍ਹਾ ਤੇ।
ਬੁਖਾਰ ਚੜ ਰਿਹਾ
ਹੈਂ?
ਤੇ ਤੂੰ ਲੱਗ
ਕਹਿੰਦੀ ਬੁਖਾਰ ਚੜ ਜਾਂਦਾ ਕਹਿੰਦੀ ਉਹਨੂੰ।
ਅੱਛਾ, ਉਹ ਦੰਦ ਜਾੜ ਕੱਢ ਰਿਹਾ ਫਿਰ।
ਤੜਕੇ ਗੁਰਦੁਆਰੇ ਆ ਗਈ ਮੈਂ ਜਦੋਂ ਤੁਹਾਡੇ ਘਰ ਮੈਂ ਜਿੰਨੀ ਗੇੜਾ ਮਾਰਦੀ ਭੂਆ। ਕਹਿੰਦੀ ਕਿਤੇ ਇਹ ਨਹੀਂ ਖੜਦਾ, ਕਹਿੰਦੀ ਇਹਨੂੰ ਹੁੰਦਾ ਬੁਖਾਰ। ਕੁਛ ਕਹਿੰਦੀ ਇਹ ਪੈ ਜਾਂਦਾ 10 11 ਵਜੇ, ਕਹਿੰਦੀ ਫਿਰ 3 4 ਵਜੇ ਉੱਠਦਾ।
ਇਹਨਾਂ ਨੇ ਬੋਲਦਾ ਸੁਣਦਾ ਸੀ ਤਾਂ।
ਕਹਿੰਦੀ ਬੁਖਾਰ ਜਿਹਾ ਹੋ ਰਿਹਾ ਹੋ ਜਾਂਦਾ ਇਹਨੂੰ, ਹੁਣ ਕੀ ਹੋਇਆ ਕਈ ਦਿਨਾਂ ਦਾ।
ਹੂੰ, ਦੰਦ ਜਾੜਾਂ ਕੱਢਦਾ।
ਹੋ ਜਾਂਦਾ, ਮੱਛਰ ਹੋ ਰਿਹਾ।
ਹੋਰ ਹੋਰ।
ਖੜਦਾ ਨਹੀਂ ਹੈਗਾ ਕਹਿੰਦੀ ਇਹ ਬੁਖਾਰ ਕਰਕੇ ਧੁੱਪ ਜੀ ਚ ਫਿਰ ਇਹ ਕਿਤੇ ਜਾਂਦੇ ਨਹੀਂ, ਇਹ ਇੱਥੇ ਖੇਡੀ ਜਾਂਦਾ, ਕਹਿੰਦੀ ਕਿਤੇ ਨਹੀਂ ਜਾਂਦਾ ਕਹਿੰਦੀ ਹੋਰ।
ਥਕਾਵਟ ਹੋ ਜਾਂਦੀ ਆ ਬੱਚੇ ਨੂੰ, ਇਹ ਵੀ ਚੀਜ਼ ਆ। ਜਸਨੀਜ।
ਕੁਝ ਜ਼ਿਆਦਾ ਹੀ ਬੜਾ।
ਸਾਹਿਬ, ਕੀ ਹੋ ਰਿਹਾ ਪੁੱਤ?
ਮੈਂ ਤਾਂ ਐਕਸਰਸਾਈਜ਼ ਨਹੀਂ ਕਰਦਾ ਸੀ, ਮੈਂ ਤਾਂ ਪਹਿਲਾਂ ਤਾਂ ਇੰਨੀ ਅੱਛੀ ਕਰ ਲੈਂਦਾ ਸੀ, ਇਸ ਵਾਰ ਤਾਂ ਤੂੰ ਡੈਡੀ ਦੇਖੋ, ਮੈਂ ਐ ਬੈਠੀ ਐ।
ਪਹਿਲਾਂ
ਬਸ ਬਸ।
ਐ ਕਰ
ਹੋਰ ਨਾ ਡਬੈਬ ਕਰਾਂਗੇ।
ਐ ਕਰ ਰਿਹਾ, ਮੈਂ ਤਾਂ ਪਿੱਛੇ ਨੂੰ ਹੀ ਡਿੱਗਿਆ, ਮੇਰੀਆਂ ਲੱਤਾਂ ਗਈਆਂ ਮੁੜ ਪਿੱਛੇ ਨੂੰ।
ਸਭ ਪੁੱਤ ਕਾਹਨੂੰ ਦੇਖੀ ਕੱਪੜੇ
ਅੱਜ ਦਾ ਉੱਤੇ ਪੋਚਾ ਵੀ ਨਹੀਂ ਲਾਇਆ ਮੈਨੇ, ਗਰਦ ਗੱਪਾ ਇੰਨਾ ਪੋਚਾ ਵੀ ਨਹੀਂ ਲਾਇਆ ਹੈਗਾ।
ਦੇੜ ਲਿਆ। ਕੁੜਤਾ ਦੇੜ ਲਿਆ।
ਉਹ ਦੇਖੋ ਬੋਲ ਰਹੀਆਂ, ਚੂੰ ਚੂੰ ਕਰ ਰਹੀਆਂ ਨੇ। ਸਾਹਿਬ ਪੁੱਠੇ ਕੰਮ ਨਾ ਕਰਿਆ ਕਰ। ਆ ਗਈਆਂ ਵਲੈਤਣਾ ਬੀਬੀਆਂ।
ਚੱਲ ਘਰਾਂ ਨੂੰ ਚੱਲ।
ਕੈਨੇਡਾ, ਅਮਰੀਕਾ।
ਉਹਨੇ ਇੱਕ ਲੇਡੀਜ਼ ਦਾ 2500 ਰੁਪਏ ਕੱਢ ਲਿਆ ਬੱਸ 'ਚ, ਦੇਖ ਲੈ ਵਿਚਾਰੀ ਬੁੱਕੇ ਇੰਨਾ।
ਇਹ ਆਈਆਂ ਜਿਹੀਆਂ ਖਬਰਾਂ ਲਿਆਉਂਦੀ ਹੁੰਦੀ ਆ।
ਹੋਰ ਫਿਰ ਹੁਣ ਤਾਂ ਦੱਸਿਆ ਹੁਣ ਜਿਹੜਾ
ਕੁਛ ਤਾਂ ਇੰਨਾ ਕੱਢ ਲਿਆ।
ਨਾਲੇ ਵਿਚਾਰੀ ਕਹਿ ਰਹੀ ਆ।
ਜਦ ਹੁਣ ਅਗਲੀ ਦੇ ਵੀ ਪੈਸੇ ਨਿਕਲ ਕੇ, ਮੈਂ ਉਹੀ ਦੱਸ ਰਹੀ ਆ ਨਾ, ਭੀੜ ਤੇ ਭਾਈ ਬੱਸ ਹੀ ਨਹੀਂ ਆਈ ਅੱਧਾ ਘੰਟਾ ਪੁੱਛਣਾ ਕੋਈ।
ਨਾਲੇ ਤਾਂ ਕਹਿ ਰਹੀ ਹੈ ਵਿਚਾਰੀ, ਨਾਲੇ ਕਹਿ ਰਹੀ ਬੁੱਕੇ ਉਹ ਵੀ ਕਹਿ।
ਕਹਿੰਦੇ ਸਾਰੀ ਬੱਸ ਦੀ ਤਲਾਸ਼ੀ ਲੈ ਲਓ।
ਇੱਕ ਪਾਸੇ ਦਰਦ ਉਹਦਾ, ਇੱਕ ਪਾਸੇ ਉਹਨੂੰ ਗਾਲਾਂ।
ਕਹਿੰਦੇ ਸਾਰੀ ਬੱਸ ਦੀ ਤਲਾਸ਼ੀ ਲੈ ਲਓ।
ਤੂੰ ਇੰਨੀ ਗਰਮੀ 'ਚ ਸਵੈਟਰ ਕਿੱਥੋਂ ਪਾ ਕੇ ਆ ਗਈ?
ਨਹੀਂ, ਸਾਰੀ ਚੋਰ ਹੁਣ ਬੱਸ 'ਚ ਖੜਿਆ ਹੋਊਗਾ ਚੋਰੀ ਕਰਕੇ।
ਬਾਏ ਜੀ ਬਾਏ। ਜਿਉਂਦੀ ਰਹਾਂਗੇ।
ਮੇਰੇ ਤਾਂ ਆਪ
ਇੰਨੀ ਛੇਤੀ ਨਹੀਂ ਜਾਂਦੇ ਆਪਾਂ ਛੱਡ ਕੇ।
ਪਰਸ ਆਇਆ ਸੀ ਇਹਨਾਂ ਤੋਂ।
ਹੋਰ ਨਾ ਚੱਲ ਜਾ, ਤੈਨੂੰ ਠੰਡ ਲੱਗਣ ਲੱਗ ਗਈ, ਇੰਨੀ ਗਰਮੀ 'ਚ ਸਵੈਟਰ ਪਾਉਣ ਲੱਗ ਗਈ।
ਸਵੈਟਰ ਨਹੀਂ ਹੈਗਾ ਇਹ, ਇਹ ਡਿਜ਼ਾਈਨ ਹੈਗਾ।
ਇਹ ਡਿਜ਼ਾਈਨਰਾਂ ਦਾ ਵੀ ਪਤਾ ਨਹੀਂ ਲੱਗਦਾ ਹੈਗਾ, ਠੰਡ ਦੇ ਵਿੱਚ ਝੁੱਗੀਆਂ ਪਵਾ ਦਿੰਦੇ ਨੇ, ਗਰਮੀ ਦੇ ਵਿੱਚ ਸਵੈਟਰ ਪਵਾ ਦਿੰਦੇ ਨੇ ਡਿਜ਼ਾਈਨ ਬਣਾ ਕੇ।
ਮੈਂ ਥੋੜੀਆਂ ਗੱਲਾਂ ਗੱਲਾਂ 'ਚ ਆਹ ਤੀਵੀਂ ਨੇ ਗੱਲਾਂ 'ਚ ਨਾ ਮੈਂ ਜੁੱਤੀ ਵੀ ਭੁੱਲ ਆਈ ਅੰਦਰ। ਕੁਛ ਤਾਂ 25 ਤੁਹਾਡੀ ਕੋਈ ਜਾ 2500 ਦੇ ਚੱਕਰ 'ਚ ਮੈਂ
ਭੈਣੇ ਤੂੰ ਜਾਂਦੀ ਆ ਸਕੂਟਰੀ ਤੇ, ਤੈਨੂੰ ਤਾਂ ਨਹੀਂ ਪਤਾ ਵੀ ਕਿਹਦੇ ਨਿਕਲਦੇ ਨੇ ਕਿਹਦੇ ਪੈਂਦੇ ਨੇ। ਇਹ ਵਿਚਾਰੀ ਬੱਸ, ਇਹ ਬੱਸਾਂ 'ਚ ਜਾਂਦੀ ਆ, ਇਸ ਕਰਕੇ ਇਹਨੂੰ ਇਹ ਜਿਹੀਆਂ ਖਬਰਾਂ ਆਉਂਦੀਆਂ।
ਵੀ ਜਾਇਆ ਕੀਤਾ ਤੇ ਅਗਲੀ ਨੂੰ ਗਾਲਾਂ ਵੀ ਕੱਢਤੀਆਂ ਹਨਾ ਵੀ ਦੇਖ ਲੈ।
ਪਾਣੀ ਪਾਓ ਇਹਨਾਂ ਦਾ, ਪਾਣੀ ਮੁੱਕ ਰਿਹਾ।
ਕਿੰਨੀਆਂ ਸੋਹਣੀਆਂ ਭਾਬੀ, ਕਿੰਨੇ ਦਿੱਤਾ ਇਹ ਜੋੜਾ?
500 ਦਾ।
ਬਹੁਤ ਸਹੀ ਆ।
500 ਦੀ ਹੀ ਦਿੰਦੇ ਨੇ ਸਾਰੇ ਥਾਂ।
1000 ਰੁਪਏ ਚੱਲਦਾ।
ਤੇਰੇ ਸੂਟ ਨਾਲ ਮਿਲਦੇ ਨੇ ਮੇਰੇ ਜੁੱਤੇ।
ਅੱਜ ਪਾ ਕੇ ਲੈ ਜਾ ਫਿਰ।
ਪਾ ਕੇ ਲੈ ਜਾਂਦੀ।
ਅੱਜ ਮੈਂ ਰੂਪੇ ਨੇ ਦੇਖਿਆ, ਮੈਂ ਕਿਹਾ ਰੂਪ ਤਾਂ ਮੈਚਿੰਗ ਕਰੀ ਫਿਰਦਾ ਰੁੜ ਜਾਣੇ ਆ।
ਰੂਪਾ ਫੜ ਲਿਆ ਸੀ ਨੇ ਉੱਥੇ ਭਾਈ ਹੈ।
ਮੈਚਿੰਗ ਕਰ ਰੱਖਿਆ ਤੇ ਰੂਪੇ ਨੇ ਮੇਰੇ ਵੀਡੀਓ
ਫੜ ਲਿਆ ਸੀ ਰੂਪਾ ਹੋਕੇ। ਮੈਂ ਰੂਪੇ ਨੂੰ ਮਿਲਦੇ ਨੂੰ ਮੈਂ ਕਦੇ ਮਾਰਦੀ ਵੇਖੀ ਹੋਈ।
ਘਰੇ ਆਉਂਦੇ ਤੇ ਮੈਂ ਉਹ ਕਰ ਲਿਆ, ਮੈਂ ਕਿਹਾ ਆ ਗਿਆ ਲੱਤਾਂ ਤੜਾ ਕੇ।
ਮਾਰ ਤਾਂ ਲੋਕੀ ਕੋਈ ਮਾਰਦੀ ਨਹੀਂ ਕਦੇ।
ਆ ਚੱਲੀਏ।
ਗੱਲ ਨਾ ਪਾ ਲਈ ਉਹਨੂੰ ਹੀ ਵਿਚਾਰੇ ਨੂੰ।
ਗਿਆ ਦੇਖਿਆ।
ਤੂੰ ਆਦੇ ਸੰਤਰੀ ਮੁੱਛਾਂ ਤਾਰ ਲੈ
ਇਹ ਹੋਰ ਇਹ ਚ ਪਾਟ ਰਹੀ ਸੀ ਭੈਣੇ, ਬੱਸਾਂ
ਚਲੋ ਭਾਈ ਬਾਏ, ਸ਼ਨੀਵਾਰ ਨੂੰ ਮਿਲਾਂਗੇ।
ਓਕੇ ਜੀ ਓਕੇ।
ਮੈਂ ਦੇਖਿਆ ਐਂ ਕੀਤਾ ਐਂ। ਤੂੰ ਦੇਖਿਆ ਕੀ ਕਹਿੰਦਾ? ਮੈਂ ਪਤਾ ਨਹੀਂ ਡਰ ਗਿਆ। ਸਾਰੇ ਕੋਲ ਮੈਂ ਪਾਣੀ ਪਾ ਕੇ ਨੀਚੇ ਆ ਗਿਆ।
ਬੁੱਧਵਾਰ ਉਹਨਾਂ ਨਾਲ ਰੱਖ ਲਾਂਗੇ, ਰਹਿ ਜੂਗਾ ਜੁਮਾ ਕੱਲਾ, ਹੌਲੀ ਹੌਲੀ ਜੁਮਾ ਕਰ ਦਾਂਗੇ।
ਦੇਖੀ ਤੇ ਬੇਲੀਆਂ ਰਹਿ ਜਾਓ ਇੱਕ ਅੱਧਾ ਦਿਨ।
ਲੈ ਲੈ ਮਾੜਾ ਮੋਟਾ।
ਬਾਈ ਨੂੰ ਕਹਿੰਦੀ ਆ ਕਿ ਮੇਰਾ ਵੀ ਪਾ ਲੈ ਇੱਕ ਅੱਧਾ ਹੋਰ ਸੀਨਾ, ਤਿੰਨ ਦਿਨ ਰੱਖ ਲੈ, ਚਾਰ ਦਿਨ ਰੱਖ ਲੈ।
ਹੋਰ ਪਰਮਾਨੈਂਟ ਰਹਿ ਲਓ ਉਰੇ।
ਹੋਰ ਅੜੀਏ ਤੂੰ ਐਂ ਕਰ, ਇੱਕ ਦਿਨ ਤੂੰ ਰੱਖ ਲੈ ਜੋ ਮਾੜੀ।
ਹੋਰ ਆ ਜਾਇਆ ਕਰਿਓ, ਮੈਂ ਪੈਸੇ ਨੀ ਦਿੰਦੀ।
ਆਏ ਨੀ ਫਿਰ ਚੱਲ ਤੂੰ ਜਿਹੜੇ ਆਇਆ ਕਰਨਗੇ ਉਹਨਾਂ ਚ ਵੀ ਦੇ ਦਿਆ ਕਰੀਂ। ਅਸੀਂ ਤੈਨੂੰ ਹਰ ਰੋਜ਼ ਨਹੀਂ ਮੰਗਦੇ, ਜਦੋਂ ਮਹੀਨੇ ਦੇ ਮਹੀਨੇ ਪੇਮੈਂਟ ਆਇਆ ਕਰੂ ਉਦੋਂ ਦੇ ਜਾ ਕਰੀ, ਮਹੀਨੇ
ਠੀਕ ਆ। ਠੀਕ ਆ।
ਇਹਦੇ ਤੇ ਇਹਦੀ ਮਹੀਨੇ ਆਉਣ ਵਾਲੀ ਨਹੀਂ
ਬਾਅਦ ਦੇ ਦਿਆ ਕਰੀ।
ਮੇਰੇ ਤਾਂ 6 ਮਹੀਨਿਆਂ ਬਾਅਦ ਆਉਂਦੇ ਨੇ।
ਇਹਦੀ ਯਾਰ ਮੰਜੇ ਦੀ ਮਹੀਨੇ ਨਹੀਂ
6 ਮਹੀਨੇ ਬਾਅਦ 6 ਮਹੀਨੇ ਬਾਅਦ ਮੇਰੀ ਪੂਰੇ ਹੋਣਗੇ।
ਮੇਰੀ ਯਾਰ।
ਉਹਨੇ ਤੂੰ ਕਰ ਦੇਗੀ ਵਿਚਾਰੀ ਤੇ ਜਿੰਨੇ ਕਹਣਗੇ।
ਨਾ ਫੇਰ ਤਾਂ ਜਦੋਂ ਆਪਾਂ ਵੀਡੀਓ ਪਾਉਣ ਲੱਗੇ ਫਿਰ ਤਾਂ ਆਉਣਗੇ, ਫਿਰ ਤਾਂ ਵਧੀਆ ਆਉਣਗੇ ਜਦੋਂ ਆਪਾਂ ਵੀਡੀਓ ਪਾਉਣ ਲੱਗ ਗਏ।
ਫੇਰ ਤਾਂ ਸਾਡੇ ਵਧੀਆ ਫੇਰ ਤਾਂ ਸਾਡੇ ਵਧੀਆ ਆਉਣ ਲੱਗ ਜਾਣਗੇ ਕੁੜੇ। ਹਾਂ, ਤੂੰ ਇੰਨਾ ਵੀ ਸਾਡਾ ਮੰਦਾ ਨਾ ਸੋਚ।
ਹਾਂ ਜਮੀ ਲੈ ਕਰਦੀ ਆ ਨਾ ਕਮਾਲ। ਆਪਾਂ ਦੋਨੇ ਜਣੇ ਵਾਧੂ ਇੱਕ ਅੱਧਾ ਮੱਗਰ ਦਾ ਸੀਨ ਪਵਾ ਲਿਆ ਕਰਾਂਗੇ। ਚੱਲ ਵੀ
ਹੋਰ
ਮੇਰਾ ਵੀ, ਮੇਰਾ ਵੀ।
ਹੋਰ ਤੁਸੀਂ ਵਾਲੇ ਕੰਮ ਕਰ ਸਟਾਰਟ ਇੱਕ ਦਿਨ।
ਮੇਰ ਠੀਕ ਆ, ਕੋਈ ਨਾ।
ਗਰੀਬਣੀ ਦਾ ਭਲਾ ਸੋਚ ਲਓ।
ਰੋਜ਼ ਨਿੱਤ ਨਵੇਂ ਸੂਟ ਪਾਉਂਦੀ ਆ।
ਹਾਏ ਨੀ 400 ਦਾ ਸੂਟ ਨਹੀਂ ਚਲਿਆ ਗਿਆ
ਅਸੀਂ ਨੇ ਕਿਹੜਾ ਦਵਾਇਆ ਯਾਰ ਨੂੰ, ਅਸੀਂ ਨੇ ਕਿਹੜਾ ਦਵਾਇਆ?
ਹੈ। ਮੈਂ ਹੋਰ ਲੈਣੀ ਦੋ ਸੂਟ
ਲੈ ਫੇਰ ਨਾਲੇ ਕਹਿੰਦੀ ਗਰੀ ਔਰ ਇੱਕ ਸਕੂਟਰੀ ਜੇ ਚੱਕੀ ਫਿਰਦੀ ਆ।
ਜਾ ਤਾਂ ਜਾ ਫਿਰ। ਹਾਂ, ਦਿਖਿਆ ਤਾਂ ਜਾ ਫਿਰ।
ਹਜੇ ਗਰੀਬਣੀ ਕਹਿੰਦੀ ਆ
ਬਾਬਾ ਨੇ ਮੇਰੇ ਭਾਈ ਨੇ ਦਵਾਇਆ ਗਾ, ਵਿਚਾਰਾ ਸੀਜ਼ਨ ਲਾ ਕੇ ਆਇਆ ਸੀਗਾ।
ਸੀਜ਼ਨ ਦਾ ਤੂੰ ਲੁੱਟ ਲਿਆਈ ਉਹਦਾ।
ਬੇਬੇ ਚੁੱਪ ਰਹੀ ਤੇ ਬੇਬੇ ਛੇਤੀ ਕਰ, ਸੂਟ ਲਿਆ ਕੱਢ ਕੇ, ਸੂਟ ਲਿਆ ਕੱਢ ਕੇ, ਬੇਬੇ ਹਟੀ ਨਹੀਂ ਕਰਨਾ।
ਕਿ ਤੂੰ ਕਿਹੜਾ ਮੇਰੇ ਵਾਲੇ ਪਾ ਸਕਦੇ, ਮੈਂ ਤਾਂ ਪਾਉਂਦੀ ਹੁੰਦੇ।
ਪਾਪਾ ਜੀ, ਦੇਖੋ ਕੀ ਕਰਦਾ।
ਸੀਜ਼ਨ ਭਾਈ ਨੇ ਲਾਇਆ, ਕੱਪੜੇ ਤੁਸੀਂ ਲਿਆਏ। ਹੂੰ।
ਆਹ ਤਾਂ ਜਾਮ ਚੱਕਾ ਕਾਲਾ ਤਾਂ ਆ ਦੂਜਾ ਸੁੱਤੀ ਹਾਂ ਲੜਵੇ ਦਾ ਉਹ ਪਰਾਂ ਨੂੰ ਪਤਾ ਨਹੀਂ ਕੀ
ਡੜਬੇ ਤੋਂ। ਕਿਹੜੇ ਲਈ, ਕਿਹੜੇ ਦਾ?
ਕਿੰਨੇ ਦਾ ਜੀ, ਕਿੰਨੇ ਕਿੰਨੇ ਦਾ ਜੀ?
ਕੜੇ ਆਈ ਜਾਂਦੀ ਆ।
ਥੱਲੇ ਵਾਲਾ 500 ਦਾ, ਉੱਤੇ ਵਾਲਾ 700 ਦਾ। ਜਾਮਾ ਭਾਂਡੇ
ਐਂ ਕਰੋ, ਇਹ
ਸੋਹਣਾ ਸੂਟ ਹਨਾ।
ਇਹ ਜਾਮ ਦਾ।
500 ਦਾ, ਇਹ 700 ਦਾ, ਕਿੰਨਾ ਹੋ ਗਿਆ?
ਹਾਂ, 700 ਦਾ।
1200 ਰੁਪਇਆ।
ਹਾਂ, ਦੇ ਬਾਈ।
1000 ਫੜਾਓ, ਨਿਬੇੜੋ ਪਰਾਂ।
ਲਿਆ ਬਾਈ ਮੇਰੇ।
ਕਹਿੰਦੇ ਰੁਪਈਆ ਦੇ 1500।
ਉਹੀ ਰੱਖ ਲੈ, ਉਹੀ ਰੱਖ ਲੈ ਪੈਸੇ ਦਾ ਤੂੰ
ਨਾ ਆਂਟੀ ਨਾ, ਉਹ ਦੁਕਾਨ ਵਾਲਾ ਕੰਮ
1500,
ਜਿਹੜਾ ਜਿਹਾ ਦਿੱਤਾ ਜਿਹੜਾ ਨਾ ਦਿੱਤਾ।
ਕਰਦੇ ਆ, ਦੁਕਾਨ ਵਾਲਾ ਕੰਮ ਜੋ ਦੁਕਾਨ ਵਾਲੇ।
ਵੇ ਤੂੰ ਹੀ ਲੈ ਜਾ, ਤੂੰ ਹੀ ਲੈ ਜਾ, ਨਾ ਪੈਸੇ ਦੇਈ।
1500 ਰੁਪਇਆ ਨਾ, 1500 ਰੁਪਇਆ ਲੈ ਜਾਗਾ, ਦੇ ਦੇਗਾ ਲੈ।
ਨਾ ਤੂੰ ਲੈ ਜਾ, ਤੂੰ ਲੈ ਜਾ, ਤੂੰ ਜਾ, ਤੂੰ ਲੈ ਜਾ।
ਨਾ ਨਾ, ਤੂੰ ਹੀ ਲੈ ਜਾ।
ਵਿੱਕੀ ਜਾਂਦਾ ਲੈ ਰਹੇ ਕੱਪੜੇ ਲੈਣੇ ਹੀ।
ਨਾ ਭੈਣੇ, ਇਹ ਜਿਹੜਾ ਭਾਵੇਂ 1000 ਦਾ ਭਾਵੇਂ 500 ਦਾ, ਭੈਣ ਭਾਈ ਦਾ ਪਿਆਰ ਹੈਗਾ।
ਹਾਂ, ਇਹ ਤਾਂ ਹੈਗੀ ਆ, ਹਾਂ।
ਹਾਂ, ਪੈਸਾ ਥੋੜੀ ਨਾ ਦੇਖਣਾ ਆਪਾਂ ਨੇ।
ਵਿੱਕੀ ਲੈ ਗਿਆ ਨਾ ਲੈ ਰਹੇ ਕੱਪੜੇ ਦਵਾਉਣਾ।
ਆ ਚੁੰਨੀ ਇਹ
ਉਹਨੇ ਬਾਣੇ ਦੇ ਬਣਾਤਾ ਮੰਨ
ਚੁੰਨੀ ਲੈ ਕੇ
ਇਹਦੇ ਨਾਲ ਦੀ
ਲਓ 17 18,000 ਰੁਪਏ ਸੂਟਾਂ ਦਾ, ਵਿੱਕੀ ਕੱਢ ਖੜ ਗਿਆ 14,000 ਉਹਦੇ ਮੂਹਰੇ। ਨਾ ਤੂੰ ਹੀ ਲੈ ਜਾਏਗਾ।
ਹਾਂ, ਉਹੀ ਲੈ ਜਾ, ਚੱਕ ਕੇ ਉਹੀ ਤੁਰੇ ਆਉਂਦੇ।
ਲੈ ਫੇਰ ਇਹ ਵੀ ਜਿਗਰਾ ਦੇਖ ਲੈਂਦੇ ਹਨਾ ਵੀ ਲੈ ਚੱਲਦੇ ਆ ਭਾਈ, ਕੀ ਉਹ ਹੁੰਦਾ।
ਲੈ ਜਾਂਦੇ ਆ ਗੱਲ।
ਹਾਏ ਮਗਰੋਂ ਆਏ ਕਹਿੰਦਾ, ਹਾਏ ਜਮੀ ਭੱਠਾ ਬਿਠਾ ਗਿਆ, ਦੱਸ ਕੀ ਕਰਾਂ, ਦੇਖ ਲੈ ਮੈਂ ਤੂੰ ਕਿਹਾ ਤੇ ਬੋਲਾ ਜਾ, ਤੂੰ ਹੀ ਲੈ ਗਿਆ।
ਸ਼ਾਹੀ ਲੈ ਗਿਆ ਤਾਂ।
ਹੋਰ ਇਹਨਾਂ ਤਾਂ ਕਹਿਣਾ ਵੀ ਮਾੜਾ।
ਉਹ ਆ ਗਿਆ ਪਾਵਨ।
ਆਓ ਆ ਗਿਆ, ਆ ਜਾ।
ਆ ਜਾ, ਆ ਜਾ। ਪਾਵਨ ਨੂੰ ਫੋਨ ਕਰਦੇ ਤੇ ਹੁਣ ਵੀ ਪਾਵਨ ਨੂੰ ਬੁਲਾਉਂਦੇ ਆ ਫੋਨ ਕਰਕੇ। ਆ ਲੈ, ਉਰੀ ਆਊਗਾ।
ਲੈ ਦੇਖ ਤਾਂ ਸਹੀ, ਉਹਨੇ ਹੱਥ ਕੱਢਿਆ ਨੀ, ਹੱਥ ਮਿਲਾਇਆ, ਦੇਖ ਲੈ।
ਹੱਥ ਤੇ ਆਇਆ ਪਾਵਨ ਨੇ ਵੀ।
ਉਹਨੇ ਕਿਹਾ ਪਾਵਨ।
ਅਸੀਂ ਵੀਡੀਓ ਬਣਾਈ ਸੀ, ਹਾਂ।
ਪਾਪਾ ਨਹੀਂ ਆ ਸਕਦੀ।
ਮਾੜਾ ਹੋ ਰਿਹਾ ਹੈ ਨਾ ਹਵਨ।
ਵੱਧ ਹੂੰ।
ਇਹ ਬਿਮਾਰ ਹੋ ਰਿਹਾ ਹੈ, ਸਾਰੇ ਨਹੀਂ ਹਟਦੀ ਇਹਨੂੰ ਅੱਜ ਫਿਰ ਉੱਠ।
ਲੈ।
ਅੱਛਾ, ਗਰਮੀ ਹੋ ਰਹੀ ਹੈ ਤਾਂ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਪਾਵਨ ਉਹ ਦਿਖਾ ਲੈ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਿੜੀਆਂ।
ਚਿੜੀਆਂ ਲਿਆ ਰੱਖੀਆਂ ਇਹਨਾਂ ਨੇ।
ਚਿੜੀਆਂ ਹੋਰ।
ਹੁਣ ਕਦਾ ਬਾਅਦ ਪੈ ਰਿਹਾ, ਮੈਂ ਉਹ ਗੰਡੇ ਚ ਰਮਾਉਣ ਬਾਗੀ ਬਾੜੀ ਚ, ਉਹ ਉੱਚਾ ਥਾਂ ਹੈ, ਰਮਦੇ ਨਹੀਂ। ਮੈਂ ਪਾਈਪ ਲੈ ਗਈ ਵੱਡਾ, ਮੈਂ ਕਿਹਾ ਉਹਦੇ ਨਾਲ ਰਮਾ ਕੇ
ਕਿਤੇ ਬਾਤੀਆਂ ਨੇ।
ਅੱਛਾ,
ਪਿੱਛੇ ਵਾ ਪਿੰਜਰੇ 'ਚ ਰੱਖਿਆ ਸੀ।
ਇਹ ਕਹਿੰਦੇ ਰੀਸ ਨਾਲ ਕੇ ਚਿੜੀਆਂ ਨੇ।
ਇਹ ਪਿੰਜਰੇ 'ਚ ਬੈਠੀਆਂ ਨੇ ਚਿੜੀਆਂ।
ਆਹ ਹੁਣ ਯਾਦ ਕਰ, ਮੈਂ ਫੋਨ ਕਰਦੀ ਆ, ਮੈਂ ਚਿੜੀਆਂ ਦੇਖਣ ਆ ਜਾਊਗਾ।
ਅੱਛਾ, ਲਿਆਂਦੀਆਂ ਨੇ।
ਮੈਂ ਕਿਹਾ ਮੈਨੂੰ ਬੁਖਾਰ ਹੈ ਚੜ ਕੇ ਮੈਂ
ਐਤਵਾਰ ਆਏ
ਕਈ ਦਿਨ ਹੋ ਗਏ ਜਦ ਲੱਗਿਆ ਉਹਦੀ ਦਵਾਈ ਦਵਾ ਕੇ ਲਏ।
ਦੇਖ ਕਿੰਨਾ ਜੋ ਖੁਸ਼ ਹੁੰਦਾ।
ਮੈਂ ਉਹ ਕਹਿੰਦੀ ਬੁਖਾਰ ਜਾ ਜਾਂਦਾ, ਮੈਂ ਉਹ ਤਾਂ ਨਹੀਂ ਆਉਂਦਾ ਹੈਗਾ।
ਜਵਾਕਾਂ ਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ।
ਪਾਵਨ।
ਨਾ ਪੁੱਤ, ਲੈ ਨਾ ਦੇਖੀ ਡਰਦੀਆਂ ਨੇ।
ਹੋਰ ਧੁੱਪ ਹੈਗੀ ਪਾ, ਹੁਣ ਗਰਮੈਸ਼ ਵੀ ਹੈਗੀ, ਧੁੱਪ ਵੀ
ਕਰਦੀਆਂ
ਕੀ
ਹੈਗੀ।
ਨਾ ਧੁੱਪ ਚਿੜੀਆਂ
ਨੇ ਇਹ?
ਚਿੜੀਆਂ ਚਿੜੀਆਂ।
ਚੀਨੀਆਂ
ਚੀਨੀਆਂ। ਸਪੈਰੋ।
ਸਾਰੀਆਂ ਲੱਗ ਗਏ ਪਹਿਲਾਂ।
ਕੀ ਨੇ?
ਹੁਣੇ ਗਈਆਂ ਨੇ ਜੀ ਗਏ ਤੇ
ਕਿਵੇਂ ਕਰਦੀਆਂ ਨੇ?
ਬੋਲੀ ਸਪੈਲੋ ਫੈਲੋ।
ਹੈਲੋ।
ਕਿਵੇਂ ਕਰਦੀਆਂ ਨੇ?
ਫੈਲੋ।
ਕਰਕੇ ਦਿਖਾ।
ਸਪੈਰੋ ਨੂੰ ਫੈਲੋ ਬੋਲਦਾ, ਫੈਲੋ।
ਆ ਕਰਦਾ ਲੱਗ ਰਿੰਗਣ ਸਾਹਿਬ ਆ।
ਕਿਵੇਂ ਕਰਦੀਆਂ ਨੇ ਪੁੱਤ?
ਨਹੀਂ, ਮੈਂ ਖੇਡ ਨਹੀਂ ਪਾਵਨ ਨੂੰ ਬੁਲਾਓ ਕਹਿੰਦਾ।
ਕਿਵੇਂ ਕਰਦੀਆਂ ਨੇ?
ਇਹ ਕਹਿੰਦੀ ਮੈਂ ਫੋਨ ਕਰਦੀ ਆ ਬਾਬਾ ਨੂੰ, ਜਦੇ ਵੀ ਲਿਆਉਣਗੇ ਪਾਵਨ।
ਕਿਵੇਂ ਕਰਦੀਆਂ ਨੇ?
ਨਹੀਂ, ਮੈਂ ਨਾ ਖੇਡਾਂ, ਤੁਸੀਂ ਨਹੀਂ ਪਾਵਨ ਨੂੰ ਬੁਲਾਓ।
ਹਾਂ
ਹੋਰ ਉਹ ਕਹਿੰਦੀ ਮੈਂ ਤਾਂ ਉਰੀ ਬਹਿ ਜਾ, ਨਹੀਂ ਭਾਈ ਜਿਹੜਾ ਜੇ ਪਾਵਨ ਨਹੀਂ ਆਉਂਦਾ ਇੱਥੇ ਹੀ ਬੈਠ ਮੈਂ ਤਾਂ ਕਹਿੰਦੀ ਨਹੀਂ ਪਾਵਨ
ਸੋਹਣੀਆਂ ਨੇ। ਤੈਂ ਲੈ ਕੇ ਜਾਣੀਆਂ ਨੇ?
ਉਹ ਲੈ ਲੈ ਲੈ।
ਬੁਲਾਓ, ਇੱਥੇ ਬੈਠੀ ਹੈਗੀ। ਨਹੀਂ,
ਅੱਛਾ, ਇਹਨੂੰ ਨਾ ਸਾਰਾ ਚੱਕਰ ਕੇ ਚਿੜੀਆਂ ਦਾ ਵੀ ਚਿੜੀਆਂ ਲੈ ਲੈ, ਉਹ ਬਾੜੀ ਚ ਮਸਾ ਖੜੀ ਆ ਮੇਰੇ ਕੋਲ।
ਅੱਛਾ, ਉਹ ਕੱਲ
ਕਹਿੰਦੇ ਉਹਨੇ ਚਿੜੀਆਂ ਲੈ ਲਈਆਂ।
ਆਈ।
ਪਰਸੋਂ ਲਏ ਨੇ।
ਉਹ ਮੰਮੀ ਕਹਿੰਦੀ ਉਹਨੂੰ ਤਾਂ ਬੁਖਾਰ ਆਉਂਦਾ, ਕਹਿੰਦੀ ਬਿਮਾਰ ਹੁੰਦਾ, ਕਹਿੰਦੀ ਮੈਂ ਤਾਂ ਇੰਨਾ ਚਿਰ ਉਰੀ ਬੈਠੀ ਰਹੂੰ, ਮੈਂ ਨਹੀਂ ਹਲਦੀ ਜਦ ਤੱਕ ਉਹਨੂੰ ਲੈ ਕੇ ਨਹੀਂ
ਕਹਿੰਦੀ ਮੈਂ ਨਹੀਂ ਹਲਦੀ, ਮੈਂ ਉਹ ਤੜਕੇ
ਪਾਵਨ
ਆਉਂਦੀ।
ਮੈਂ ਉਹ ਜਾ ਕਹਿੰਦੀ ਮੈਂ ਜਾਊਗੀ।
ਦੰਦੀ ਵੱਜ ਲੂਗੀ ਦੰਦੀ।
ਮੈਂ ਕਿਹਾ ਚੱਲ ਵਧੀਆ, ਚੌੜ ਕਰਦੇ ਆ, ਬੈਠੀ
ਹਾਂ, ਫਿਰ
ਦੰਦੀ ਵੱਜ ਦੰਦੀ।
ਜਾ।
ਰਾਤੀ ਤੜਕੇ ਦੂਸਰੇ
ਹਾਂ, ਸਾਈਕਲ ਆ ਦਾਦੀ ਦੀ,
ਕੀ ਕਰਿਆ?
ਜਿਹੜਾ ਖਾ ਲਈ ਅੱਧੀ ਕੁ, ਉੱਥੇ ਕੁਰਸੀ ਨਾਲ ਲੱਗੇ
ਦਾਦੀ ਜੀ।
ਉਹ ਲੈ ਗਿਆ, ਉਹ ਲੈ ਗਿਆ ਪਵਨ, ਉਹ ਲੈ ਗਿਆ।
ਨਾ ਪੁੱਤ, ਦੇਖੀ ਡਰਦੀਆਂ ਨੇ, ਡਰਦੀਆਂ ਨੇ।
ਫਿਰ ਆ ਹੁਣ ਬਾਹਰ ਬੈਠ ਕੇ ਫੇਰ ਆਏ।
ਦੀਦੀ, ਉਹ ਕੱਟ ਕੇ ਦੇ ਦੋ ਹਾਏ।
ਆਹਾ ਵਿੱਕੀ ਹੈ ਕਣਕ ਅੱਗੇ ਆਇਆ ਤੂੰ ਤੇ
ਜਵਾਕ ਕਿਵੇਂ ਕਰਦੇ ਹੁੰਦੇ ਨੇ ਨਾ, ਚੁ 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 ਚੁ।
ਹੋਰ
ਉਰੇ ਆ ਪੁੱਤ, ਨਹੀਂ ਉਰੇ ਆ।
ਕਿਹਨੂੰ ਬੋਲਦੀ ਸੀ?
ਟੀਵੀ ਤੱਤ ਮਮਾ
ਚਿੜੀਆਂ ਨੀ ਕਹਿੰਦੀਆਂ।
ਅੱਛਾ,
ਟੀ ਕੰਕਾ।
ਤੇ ਬਾਪੂ ਜੀ ਇਧਰ ਨੇ।
ਠੀਕ ਹੈ ਤੂੰ। ਹਾਂ,
ਕਣਕਾਂ ਨੀ, ਇਹ ਤਾਂ ਬਾਜਰਾ ਖਾਂਦੀ ਆ, ਬਾਜਰਾ।
ਸੁਖਵੀਰ ਆਇਆ ਹਜੇ, ਹੁਣ ਅੱਗੇ ਹੋਈ ਆ ਉਹ ਵੀ
ਅੱਛਾ,
ਬਾਜਰਾ ਖਾਂਦੀ ਆ।
ਕੱਲ ਆਏ।
ਫੇਰ ਲੈ।
ਉਹ ਵੀ ਕਹਿੰਦੀ, ਕਹਿੰਦਾ ਮੈਂ ਤਾਂ ਦੇਖਿਆ ਨੀ,
ਨਿਕਲ ਰਿਹਾ ਇਹਦਾ।
ਹੈਂ?
ਕਹਿੰਦਾ ਮੈਂ ਤਾਂ ਦੇਖਿਆ ਨੀ ਪਾਵਨ ਕਹੇ ਜਿਹਾ ਹੋ ਰਿਹਾ।
ਕਹਿ ਰਹੇ ਤੀ ਤੜਕੇ ਚੈਲੂ ਨੂੰ, ਮੰਮੀ ਚੈਲੂ ਨਹੀਂ ਹੈਗੀ। ਹਾਂ, ਕਹਿੰਦਾ ਐਡੀ ਹੋ ਗਈ ਇਹ ਤਾਂ, ਕਹਿੰਦਾ ਛੋਟੀ ਜਿਹੀ ਸੀ ਮੈਂ ਕਹਿੰਦਾ ਪਾਵਨ ਨਹੀਂ ਮੈਂ ਦੇਖਿਆ ਹੈਗਾ।
ਮੈਂ ਪਾਵਨ ਨੂੰ ਬੁਲਾਉਂਗੀ, ਮੈਂ ਤੈਨੂੰ ਦਿਖਾਉਂਗੀ।
ਜਾਂ ਤੂੰ ਐਡਾ ਹੋ ਗਿਆ ਤੇ
ਕਹਿੰਦਾ ਚੈਲੂ ਐਡੀ ਹੋ ਗਈ।
ਹਾਂ, ਦੇਖ ਲੈ, ਉਹ ਭਾਈ ਦਾ
ਨਿੱਕੀ।
ਚੈਲੂ ਐਡੀ ਕੇ ਰਹੂਗੀ।
ਹੁੰਦਾ ਫੌਜੀ, ਜਦੋਂ ਉਹ ਮਰਿਆ ਉਹਦਾ ਬਲਵਿੰਦਰ ਦੀ ਦਾ ਭਾਈ ਹੈ ਨਾ, ਉਹਦਾ ਮੰਮੀ ਨੇ।
ਇਹਦੇ ਹੱਥ ਮਾਰਦੀ ਐ ਤੇ
ਉਹਦਾ ਨਾਲ ਦਰਾਣੀ ਦਾ।
ਦੀਦੀ ਹੱਥ ਮਾਰਦੀ ਆ ਹੋਰ ਦੀਦੀ।
ਕਿੱਥੇ
ਉਹ ਦਰਾਣੀ ਵੀ ਆ ਰਹੀ ਹੈ,
ਹਾਂ ਹੈ।
ਆ ਕਿੱਥੇ
ਉਹ
ਕੁੱਤੇ ਬਹੁਤ ਦੂਰੋਂ ਲਿਆਂਦੀਆਂ
ਹਾਂ, ਜਾਊਗੀ
ਇਹ ਅਸੀਂ ਲਿਆਇਆ।
ਨੇ ਸਗੋਂ।
ਅੱਛਾ,
ਬਰਨਾਲੇ ਤੋਂ।
ਤੇਰਾ ਲੈ ਤਾਂ।
ਨਾਲ ਜਾਊਗੀ ਉਹ ਵੀ।
ਧਨੌਲੇ ਤੋਂ।
ਹਾਂ, ਮਹੀਨਾ ਰਹਿ ਗਿਆ ਜਾਣ ਦਾ।
ਕਿੱਥੋਂ ਲਿਆਇਆ?
ਹਾਂ, ਜਵਾਕ ਲੈ ਲਿਆ ਵੀਰਪਾਲ
ਅਸੀਂ ਵੀ ਦੋਨੇ ਤੋਂ ਨਾਈਆਂ।
ਉਧਰ ਵੀਰਵਾਰ
ਧੋਨੇ ਤੋਂ। ਤੁਸੀਂ ਵੀ ਧੋਨੇ ਤੋਂ ਲਾਉਂਗੇ? ਠੀਕ ਆ।
ਅੱਜ ਜਾਊ ਉਹਦੇ ਨਾਲ ਦਰਾਣੀ।
ਲੈ ਆਹੀ ਲੈ ਜਾ, ਲੈ ਲੈ ਜਾ।
ਲੈ ਬਾਹਰ ਜਾਊਗਾ।
ਲੈ ਲੈ ਜਾ।
ਘਰੇ ਲੈ ਜਾ ਆਪਦੇ।
ਕਿਹੜੇ ਉੱਤੇ
ਲੈ ਲੈ ਜਾ ਘਰੇ।
ਪਤਾ ਨਹੀਂ ਪਾਇਲ ਵੀ ਨਹੀਂ ਪਤਾ ਨਹੀਂ।
ਉਰੀ ਐ ਤਾਂ ਹੀ ਦਰਦਾ ਸਿਆਣਾ ਕੁੜੇ।
ਸਾਡੇ।
ਤੁਹਾਡੇ ਹੈਗੀਆਂ ਨੇ?
ਆਪਦੇ ਘਰੇ ਲੈ ਜਾਈਏ।
ਸਾਡੇ ਤਾਂ ਹੈਗੀਆਂ ਨੇ ਕਹਿੰਦਾ।
ਤੇਰੇ ਨਾਲ ਪਿਆ ਕਰਨੀ ਇਹ ਰੋਟੀ ਖਾਇਆ ਕਰਨੀ ਤੇਰੇ ਨਾਲ, ਠੀਕ ਆ।
ਕਿਹੜੇ ਦਿਨ ਜਾਊਗਾ?
ਆਪਦੇ ਨਾਲ ਪਾ ਲੇਗਾ?
ਦੂਰ ਦੇ ਨੇੜੇ ਤੋਂ ਅੱਗੇ ਜਾਊ।
ਆਪਦੇ ਨਾਲ।
ਅੱਗੇ ਗਈ
ਪਾਲੀ।
ਅਗਲੇ ਕੈਨੇਡਾ ਚ ਹੀ ਹੋਇਆ।
ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਹਾਂ, ਕਈ ਨੇ।
ਨਾ ਨਾ ਨਾ।
ਅਸੀਂ ਤਾਂ ਛਿਪਕਲੀਆਂ ਹੁੰਦੀਆਂ ਨੇ।
ਆਪਦੇ ਨਾਲ ਪਾ ਲਈ ਇਹਨਾਂ ਨੂੰ ਬੈੱਡ ਤੇ, ਠੀਕ ਆ? ਪਾਵੇਂਗਾ?
ਕਿਉਂ ਕਿਨੀ?
ਨਹੀਂ ਕਾਤੋਂ ਕੱਢੀਆਂ ਨੇ ਟਰੇ ਬਿੰਦੇ ਬਿੰਦੇ।
ਉਹਨਾਂ ਵਾਂਗੂ ਨੇ ਹੈ ਨਾ ਚੁੰਝਾਂ।
ਤੋਤੇ ਵਾਂਗੂ। ਕੈਲਗਰੀ।
ਹੁਣ ਗਈ ਹੈ ਹਾਂ।
ਨਾ, ਸਰੀ ਦੇ ਲਵੇ ਤਾਂ ਪਹਿਲਾਂ ਹੈਗੀ ਤੀ।
ਪਹਿਲਾਂ ਸਰੀ ਤੀ।
ਝੁੱਲਾ ਫੇਰ ਟੁੱਟ ਗਿਆ।
ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਐਂਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।